ਬੀਏ ਕਰੀ ਹੋਈ ਆ।
ਚਲੋ ਪੁੱਛ ਲੈ, ਪੁੱਛ ਲੈ, ਪੁੱਛ ਲੈ ਮੇਰੇ ਚ।
ਅਸੀਂ ਫੜਨ ਜਾ ਚਲੇ ਗਏ, ਚਲੇ
ਕਹਿੰਦਾ ਚੱਕ ਕੇ ਲੈ ਜਾਂਦੇ ਰਹੇ ਪੰਜਵੀਂ ਤੱਕ, ਜਿਹੜੀਆਂ ਪੰਜ ਕਲਾਸਾਂ ਪੜੀਆਂ ਵੀ ਆ।
ਨਾ ਨਾ, ਪੁੱਛ ਲੈ। ਇਹੀ ਆ ਹੁੰਦਾ ਜੱਗੜ ਇੱਕ ਪਿੰਡ ਹੁੰਦਾ ਤਾ।
ਚਲੇ ਗਏ। ਇਹ ਬੈਠੇ ਨਾ ਐ ਮਾਰੀ ਗਲੇਰ ਸਿੱਧੀ ਸਾਲੀ ਭਿੰਡ ਦੇ ਵੱਜੀ ਮੱਥੇ ਤੇ ਬੈਠੇ ਬੈਠੇ ਨਹੀਂ ਨਾ।
ਕਿਹਦੇ? ਇਹਨੇ ਇੰਨਾ ਨਿਸ਼ਾਨਾ ਦੇ ਦਾ।
ਆਹੋ, ਮੁੜ ਕੇ ਨਹੀਂ ਅਸੀਂ ਨੂੰ ਫੜਨ ਗਏ, ਦੀਦੀ ਨੂੰ ਫੜਨ ਗਏ, ਉਹ ਸਾਲਾ ਸੰਦੂਕ ਵਿੱਚ ਵੜਿਆ ਹੋਇਆ।
ਹਾਂ,
ਫੜ ਲਓ।
ਪੰਜ ਸੱਤ ਚੱਕਰ ਆਉਂਦੇ ਤੇ।
ਮੈਂ ਰੋਜ਼ ਪਿੰਡ ਕਹਿੰਦਾ ਅੱਜ ਮਿੱਠਾ ਸੋਡਾ ਪਾ ਕੇ ਲੈ ਜਾਂਦੇ। ਉਹ ਸਾਲਾ ਰਾਤ ਵਿੱਚ ਮਿੱਠਾ ਸੋਡਾ ਪਾ ਲੈ ਗਏ। ਚੱਲ ਬੋਰਡ ਖੜਾ, ਉਹਦੇ ਬਾਅਦ ਪਲਾਤਾ ਰਸ।
ਜਾਂ ਤਾਂ ਟੋਇਲਟਾਂ ਵੀ ਨਹੀਂ ਹੈਗੀਆਂ ਫਿਰ।
ਕਹਿੰਦਾ ਸਾਲਾ ਰਸ ਸਲੂਣਾ ਸਲੂਣਾ ਜਾਏ ਬਸ।
ਤੇ ਮਾਸਟਰ ਦੋ ਦਿਨ ਨਹੀਂ ਆਇਆ।
ਮਾਰੇ ਮਾਰੇ ਉਹਦੇ ਵਾਸਤੇ ਦੋ ਦਿਨ ਨਹੀਂ ਆਇਆ। ਤੀਏ ਦਿਨ ਆ ਗਿਆ ਸੀ, ਢਾਹ ਲਏ ਉਹਨੇ ਢਾਉਣੇ ਹੀ ਦੇ ਫਿਰ ਚੱਕਣਾ ਹੀ ਤਾਂ।
ਢੋਣੀ ਕਿਆ ਲੈ ਇਹਦੇ ਬਾਅਦ।
ਕਹਿੰਦਾ ਦੱਸੋ ਕਿਆ ਦੱਸੋ, ਅਸੀਂ ਫੇਰ ਨਹੀਂ ਦੱਸਿਆ। ਚੌਥੀ ਵੀ ਦੋ ਦੋ ਸਾਲ ਲਵਾਤੇ ਸਾਡੇ, ਚੌਥੀ ਵੀ ਪੜ੍ਹਦੇ ਤੇ ਜਦ।
ਜੀ ਭੋਲੂ ਬਾਈ ਨੂੰ ਕਿੱਦਾਂ ਰਾਮੀ ਪਵਾਤਾ ਫਿਰ?
ਕਾਲ ਜੀ ਸਾਰਿਆਂ ਨੂੰ। ਠੀਕ ਠਾਕ ਆ। ਮੀਂਹ ਖਾਸਾ ਪੈ ਗਿਆ ਰਾਤ।
ਪਿਆ ਉਹ ਹੌਲੀ ਹੌਲੀ, ਇੰਨਾ ਤੇਜ਼ ਨਹੀਂ ਪਿਆ, ਸਪੀਡ ਗੱਲ।
ਹੂੰ, ਜਾਣੀ ਸੋਹਣਾ ਪੈ ਗਿਆ।
ਮੀਂਹ ਕਾਫੀ ਪੈ ਗਿਆ।
ਹਾਂ
ਉਹ ਆਏ ਆ ਵੀ ਚੱਲ ਹਵਾ ਵੀ ਬਹੁਤੀ ਨਹੀਂ ਚੱਲੀ,
ਆਹ ਇਹ ਤਾਂ ਹੈ।
ਹਿਸਾਬ ਜਿਹਦੀ ਚੱਲੀ ਆ, ਨਹੀਂ ਨੁਕਸਾਨ ਕਰਦੀ ਆ ਫਿਰ। ਜਿਕਣਾ ਜੀਰੀ ਨਿਸਰ ਰਹੀ ਆ।
ਨੁਕਸਾਨ ਕਰਦਾ। ਪਹਿਲਾਂ ਤਾਂ ਆਈ ਸੀ ਬਹੁਤ ਤੇਜ਼, ਫਿਰ ਰੁਕ ਗਈ।
ਹੂੰ, ਰੋਗੀ।
ਹਾਂ, ਮਾ ਇਹਨੇ ਲੰਬੇ ਗੰਨੇ ਗੁੰਨੇ ਲੰਬੇ ਪਾ ਦੇਣੇ ਜਿਹਨੂੰ ਪਾਣੀ ਧਾਣੀ ਲੱਗਣਾ।
ਹੂੰ, ਗੰਨੇ ਵੀ ਪਾ ਦੇਣੇ, ਜੀਰੀ ਵੀ ਜਿਹੜੀ ਨਿਸਰ ਰਹੀ ਉਹਨੂੰ ਨੁਕਸਾਨ ਕਰੂੰਗੀ ਨਾ।
ਹਾਂ,
ਕਿਆ ਕਹਿੰਦੀ ਜੀਰੀ? ਚੱਲ
ਜੀਰੀ ਤਾਂ ਠੀਕ ਆ।
ਹੂੰ,
ਸਪਰੇਅ ਕਰਨੀ ਸੀ ਕੱਲ, ਮੈਂ ਦੱਸਿਆ ਨਹੀਂ ਵੀ ਮੀਂਹ ਨੇ ਆ ਜਾਣਾ ਰਾਤ ਨੂੰ।
ਆਹੋ ਕੱਲ ਵੀਰ ਕਰਾ ਗਿਆ ਫਿਰ, ਜਦ ਤੂੰ ਆਇਆ ਹੀ ਨਹੀਂ, ਤੂੰ ਆਇਆ ਹੀ ਨਹੀਂ ਹੈਗਾ
ਮੈਨੂੰ ਦੱਸਿਆ ਤਾਂ ਸਾਰਾ ਰਾਤ ਵੀ ਮੀਂਹ ਨੇ ਆ ਜਾਣਾ।
ਨਾ। ਮੀਂਹ ਨੇ ਤਾਂ ਹੀ ਫਿਰ ਨਹੀਂ ਕਰੀ ਹੈਗੀ ਹੈ।
ਪਿੰਡਾ ਕਹਿੰਦਾ ਕਰ ਦਿੰਦਾ, ਮੈਂ ਕਿਹਾ ਨਹੀਂ, ਮੀਂਹ ਨੇ ਆ ਜਾਣਾ ਰਾਤ ਨੂੰ।
ਹੂੰ,
ਮੈਂ ਕਿਹਾ ਮੀਂਹ ਜ਼ਰੂਰੀ ਆ ਅੱਜ। ਨਿਕਲਣ ਲੱਗ ਗਈ ਪਾਣੀ ਤਾਂ ਲਾ ਦੇਣ ਉਹ ਕਰਨਾ। ਕੱਲ ਪਾਣੀ ਲਾਇਆ ਤਾਂ ਸੁੱਕੀ ਪਈ ਦੀ, ਤੇੜਾ ਪਾਟੀਆਂ ਹੋਈਆਂ।
ਆ ਭਰੀ ਖੜੀ ਆ। ਆ ਦੇਖ ਗੋਭ ਦੀ ਸੁੰਡੀ ਪਈ ਵੀ ਆ, ਤੂੰ ਕਰਾਉਂਦਾ ਕਾ ਤੇ ਨਹੀਂ ਸਪਰੇ? ਉਹ ਕੱਢ ਕੇ ਦੇਖ ਬੱਲ।
ਮੈਂ ਦੇਖ ਲਈ, ਦੇਖ ਗਈ ਮੈਨੂੰ ਉਰੇ ਤੇ।
ਇਹ ਆਹ ਬਹੁਤ ਵਿੱਚ ਪ੍ਰੋਬਲਮ ਆ ਹੁਣ ਆਹ ਜੀਰੀ ਚੱਕਣਾ ਦੀ ਜਿਹੜੀ ਸੁੱਕੀ ਨਿਕਲਦੀ ਆ।
ਹਾਂ, ਹੂੰ, ਹੁਣ ਆਇਆ ਵਿਹਲਾ ਹੀ ਆ ਉਹ, ਮੈਂ ਦੇਖਦਾ ਨਹੀਂ ਕਰਾ ਦਿੰਦਾ ਹੁਣ।
ਹੁਣ ਧੁੱਪਾਂ ਨਿਕਲੀ ਵੀ, ਮੌਸਮ ਵਧੀਆ।
ਹਾਂ
ਇਹ ਪ੍ਰੋਬਲਮ ਬਹੁਤ ਜੀਰੀ ਚ ਆ ਰਹੀ ਆ। ਆ ਦੇਖ ਕਿੰਨੇ ਆ ਇਹਦੇ ਵਿੱਚ ਕਈ ਕਿ ਆ ਦੇਖ ਕਿੰਨੀ ਆ, ਇਹਨੂੰ ਕਰਾ ਤੂੰ।
ਨਾ ਕਈ ਐ ਤਾਂ।
ਆ ਦੇਖ ਲੈ ਲੈ,
ਹੂੰ, ਫਿਰ ਸੁੰਡੀ ਦੀ ਲਿਆਉਣੀ ਪੈਣੀ ਹੈ ਨੀ।
ਉਹ ਲਿਆਉਣੀ ਨਹੀਂ ਹੈਗੀ।
ਹੂੰ, ਲੋਭ ਦੀ ਸੁੰਡੀ ਦੀ ਹੈ ਨੀ।
ਦੇਖ ਕਿਕਣਾ ਖਾਧੀ ਵੀ ਐ ਨਾ,
ਹਾਂ,
ਇਹਨੂੰ ਕਰਾ ਇਹਨੂੰ।
ਚੱਲ ਇਹਨਾਂ ਨੇ ਵੀ ਖਾਣੀ ਓ ਆ, ਦੁੱਗਣੀ ਹੁੰਦੀ ਆ ਜੇ ਇੰਨਾ ਵੀ ਨਾ ਕਰ।
ਆ ਤੇਰੇ ਲੈ ਆਪਾਂ ਦੇਖੀ ਉਧਰ ਮੇਰੇ ਵਾਲੀ ਚ, ਮੈਂ ਤਾਂ ਕਰੀ ਵੀ ਆ ਸਪਰੇ
ਹਾਂ, ਐ ਉਹਦੇ ਵਿੱਚ ਵੀ ਹੋਊਗਾ, ਦੇਖ ਲੈ ਤਜਰਬਾ ਉਹਦੇ ਵਿੱਚ ਵੀ ਹੋਊਗਾ।
ਹੈ, ਉਹਦੇ ਚ ਵੀ ਹੋਊਗਾ ਤੇ ਤੈਂ ਭੇਜਤੀ ਹੋਣੀ ਮੇਰੇ ਕਿਨੀ ਨੂੰ,
ਹਾਂ, ਮੈਂ ਤਾਂ ਨਹੀਂ ਭੇਜੀ ਜਿਹੜੀ ਹੁਣ ਗੱਲ ਕਰਦਾ। ਰੱਬ ਨੇ ਸਭ ਨੂੰ ਰਿਜ਼ਕ ਦਿੱਤਾ ਹੋਇਆ ਜਾਨਵਰਾਂ ਨੂੰ।
ਕਿਤੇ ਐ ਨਾ ਹੋਵੇ ਤਾਂ ਇੱਧਰ ਨੂੰ ਭੇਜਤੀ ਹੋਵੇ, ਜਾਓ ਭੱਜ ਉਧਰ ਨੂੰ।
ਨਹੀਂ, ਤੇਰੇ ਨਹੀਂ ਹੈਗੀ ਆਹੇ ਉਹੀ ਲੱਗਦੀ ਹੈ।
ਹੈਂ, ਇਹ ਦੇਖੀ ਤਾਂ
ਉਹ ਤਾਂ ਜਿਹਾ ਨਿਕਲਦਾ ਹੈ।
ਨਹੀਂ, ਉਹ ਵਿੱਚ ਆ, ਗੱਭੇ ਹੈਗੀ ਇੱਕ ਦੋ, ਇਹਦਾ ਦਾਣੇ ਬਣ ਲੱਗ ਗਏ।
ਚੱਲ ਕੋਈ ਮਾੜੀ ਮੋਟੀ ਹੁੰਦੀ ਆ, ਐ ਤਾਂ ਨਹੀਂ, ਐ ਤਾਂ ਹੁੰਦਾ ਹੀ ਆ।
ਹੁੰਦੀ ਐ ਤਾਂ ਪਰ ਕਰਾ ਦੇ ਅੱਜ।
ਕਰਾਉਣਾ ਉਹ ਬੈਠੇ ਆ, ਵਿਹਲੇ ਹੀ ਬੈਠੇ ਆ।
ਕੁਰਸੀਆਂ 'ਤੇ ਬੈਠੇ ਦੇਖਦੇ ਇੱਧਰ ਨੂੰ।
ਹਾਂ, ਇੱਦਾਂ ਦੇਖਦੇ ਆ, ਵਿਹਲੇ ਆ ਹੁਣ। ਨਹੀਂ ਕਹਿੰਦੇ ਦੋ ਦਿਨ ਦਾ ਕੰਮ ਆ ਸਾਨੂੰ। ਮੈਂ ਕਿਹਾ ਚਾਹੇ ਚਾਰ ਦਿਨ ਨੂੰ ਆ ਜਿਓ, ਜਦ ਮਰਜ਼ੀ ਕਰ ਦਿਓ।
ਮੈਂ ਕਹਿੰਦਾ ਗੰਨਾ ਬੰਦ ਹੋ, ਆਹ ਅਠਾਸੀ ਬੰਨਣ ਨੂੰ ਕਹਿੰਦੇ ਬੰਦੇ ਬੰਦੇ ਬਸ ਗੈਲੇ ਬਣਾ ਦੀ ਇੱਥੇ ਮੇਰੇ ਆਉਣ।
ਹਾਂ ਹਾਂ ਆ ਵੀ ਬੰਨਣਾ ਤਾਂ ਮੈਂ ਕਿਹਾ ਉਧਰ, ਮੈਂ ਕਿਹਾ ਤੁਸੀਂ ਮੇਰਾ ਤੇ ਵਿੱਘਾ ਤਾਂ ਉਹੀ ਖਤਮ ਆ ਉੱਤੇ। ਮੈਂ ਕਿਹਾ ਤੁਸੀਂ ਆਹ ਬੰਨਣਾ ਸਾਲੇ ਲੁੰਦੇ ਵਿੱਚ, ਕਹਿੰਦੇ ਬੰਨ ਦਿੰਦੇ ਆ।
ਹੂੰ ਮੈਨੂੰ ਵੀ ਕਹਿੰਦੇ ਤੇ ਆਉਂਗੇ ਆਉਂਗੇ, ਦੇਖਦੇ ਆ ਕਦ ਆਉਂਦੇ ਆ।
ਉਹ ਵਿਹਲੇ ਬੈਠੇ ਆ ਹੁਣ ਅੱਜ ਸਾਲੇ।
ਬੈਠੇ ਤਾਂ ਵਿਹਲੇ ਆ ਹੁਣ, ਉਹਨਾਂ ਦੇ ਆਉਣਾ ਨਾ ਆਉਣਾ ਤਾਂ ਉਹਨਾਂ ਦੀ ਚੁਆਇਸ ਆ।
ਹਾਂ, ਆ ਤਾਂ ਜਾਣਾ ਇਹਨਾਂ।
ਗਿੱਲੇ ਜੇ ਹੋਏ ਵੇ ਆ ਨਾ ਮੀਂਹ ਕਰਕੇ, ਤਾਂ ਵਿਹਲੇ ਬੈਠੇ, ਵਿਹਲੇ ਥੋੜੋ ਨਹੀਂ ਤਾਂ ਉੱਥੇ
ਹੂੰ ਇਹਨੂੰ ਤਾਂ ਸਪਰੇ ਮੈਂ ਵੀ ਆਪ ਵੀ ਕਰ ਸਕਦਾ, ਕਰਨੇ ਤਾਂ ਕੁਛ ਨਹੀਂ ਲੱਗਾ ਦੂਏ ਕਹਿੰਦੇ ਬੈਟਰੀ ਵਾਲੇ ਪੰਪ ਨਾਲ।
ਨਾ ਹੋ ਤਾਂ ਜਾਣੀ।
ਹਾਂ, ਥੱਲੇ ਤਾਂ ਕੈੜਾ ਹੀ ਆ, ਕੱਲੇ ਪਾਣੀ ਲਾਇਆ ਐ ਆ।
ਹੂੰ
ਮੈਂ ਤਾਂ ਕਿੰਨੇ ਕ ਪੰਜ ਛੇ ਪੰਪ ਲਾਏ ਕਰਦਾ ਮੈਂ ਤਾਂ।
ਆਏ ਆ ਜੇ ਸਾਈ ਹਨੇਰੀ ਨੂਰੀ ਆ ਜਾਵੇ ਫਿਰ ਨਾ ਬੂਰ ਜਾ ਖਰਾਬ ਕਰ ਦਿੰਦੀ ਇਹਨਾਂ, ਸਗੋਂ ਹਨੇਰੀ ਨਹੀਂ ਬਹੁਤੀ ਆਈ।
ਹਾਂ, ਆਹ ਇਹ ਤਾਂ ਫਿਰ ਹੈ, ਉਹ ਫਰਕ ਤਾਂ ਪੈਂਦਾ ਹੀ ਆ।
ਹੁਣ ਤਾਂ ਮੀਂਹ ਬਹੁਤਾ ਚਾਹੀਦਾ ਵੀ ਨਹੀਂ ਹਲੇ ਯਾਰ, ਹਿਸਾਬ ਜੇ ਦਾ ਪਈ ਜਾਵੇ ਬਸ।
ਹਾਂ ਹਾਂ ਹਾਂ
ਹੈਗੀ ਆ ਖਾਦੀ ਵੀ ਹੋਊਗੀ, ਦੇਖ ਥੱਲੇ ਤੇ ਆ ਦੇਖ, ਇਹ ਉਹਦੀ ਸੰਡੀ ਆ ਇਹ,
ਹਾਂ ਮਰ ਗਈ ਹੋਣੀ ਹੁਣ ਤਾਂ ਪਾਣੀ ਹਾਂ, ਹੁਣ ਤਾਂ ਉਮੀਦ ਨਹੀਂ ਵੀ ਹੋਊਗੀ ਹੁਣ।
ਉਰੇ ਨਹੀਂ ਹੋਣੀ ਹੁਣ, ਥੱਲੇ ਰਹਿ ਗਈ ਹੋਣੀ ਤੇ ਹੈਗੀ ਆ।
ਆ ਦੇਖ ਨਿਕਲੇ।
ਅੱਜ ਹੁੰਦੀ ਤਾਂ ਫਿਰਦੀ ਦੇਖ, ਨਹੀਂ ਲੈ ਦੇਖ ਕਣਾ ਛਾਲਾ ਮਾਰਦੀ ਫਿਰਦੀ ਆ।
ਹਾਂ ਹਾਂ ਵੀ ਸਾਲੇ ਉੱਪਰ ਦੇ ਦਾਣੇ ਖਾ ਲੈ ਤੂੰ ਹੈਂ। ਆਹ ਹਾਂ, ਦੋ ਚਾਰ ਜਿੰਨੇ ਖਾਣੇ ਆ ਥੱਲੇ ਦੇ ਖਰਾਬ ਕਰਦੀ ਆ, ਕਿਆ ਫਾਇਦਾ ਤੈਨੂੰ।
ਵੀ ਜਿਹੜਾ ਇੱਕ ਅੱਧਾ ਖਾਣਾ ਸਾਰੇ ਖਰਾਬ ਕਰਦੀ ਆ, ਨੁਕਸਾਨ ਆ।
ਹਾਂ,
ਚੱਲ ਉਧਰ ਨੂੰ ਆਹੀ ਤਾਂ ਚੱਕਰ ਆ ਹੁਣ। ਇਹਨੇ ਤਾਂ ਆਪਣੇ ਜਾਣੇ ਚ ਗੋਹ ਖਾਣੀ ਆਉਣੀ, ਇਹਨੂੰ ਕਿਆ ਪਤਾ ਵੀ ਉਹਦਾ ਕਿੰਨਾ ਕੁ ਨੁਕਸਾਨ ਹੋਣਾ।
ਉਹ ਤਾਂ ਹੈ ਉਹ ਆ।
ਹੂੰ
ਇੰਨਾ ਹੋਰ ਕੱਲ ਖੇਤ ਵਾਹ ਗਿਆ ਮੈਂ ਹੁਣ।
ਮੈਨੂੰ ਪਤਾ ਤਾਂ ਹੀ ਮੀਂਹ ਪਵਾਇਆ।
ਹਾਂ, ਮੈਂ ਘਰ ਦੇ ਕਹਿੰਦੇ ਰਹਿਣ ਦੇ, ਮੀਂਹ ਪੈ ਜਾਣਾ। ਮੈਂ ਸਾਲਾ ਬਾਹ ਹੋ ਜਾਣ ਤੇ ਕੱਖ ਕੁੱਖ ਜਿਹਾ ਸੁੱਕ ਜੂਗਾ।
ਹੂੰ
ਆਇਆ ਫਿਰ ਆ ਕੇ ਮੈਂ ਕੱਢਣ ਲੱਗਾ ਰੇ ਜਾ ਮੈਂ ਉੱਥੇ ਦੋ ਤਿੰਨ ਕਰੇ ਜੇ ਕਹਿੰਦੇ ਰਹਿਣ ਦੇ।
ਹੁਣ ਉਹ ਬਾਜਰਾ ਤਾਂ ਵੀ
ਮੈਂ ਕਿਹਾ ਕਾਹਦੇ, ਕੱਲ ਨੂੰ ਕੱਢ ਲਈ। ਮੈਂ ਕੱਲ ਨੂੰ ਮੀਂਹ ਪੈ ਜਾਣਾ।
ਲੈ ਨਾ ਹੁਣ ਫਿਰ ਬੀਜਣਾ ਗਿਆ ਉੱਥੇ
ਉਹੀ ਕੰਮ ਹੋ ਗਿਆ, ਦੇਖ ਲੈ ਰਹਿ ਗਿਆ। ਬੀਜੂਗਾ ਉੱਥੇ ਜਦ ਵੀ ਬੀਜੂਗਾ ਉਹ ਜਿਹਾ ਕੋਈ ਉਰਲੇ ਪਾਸੇ ਦੋ ਤਿੰਨ ਕਿਆਰੇ ਤਾਂ ਬਰਸੀਨ ਦੇ ਬੀਜਣੇ ਆ, ਉਹਨਾਂ ਦਾ ਬਰਸੀਨ ਬੀਜੂਗਾ ਦੋ ਤਿੰਨ ਕਿਆਰੇ
ਹੈਂ, ਬਰਸੀਨ ਵੀ ਤਾਂ ਕੀਤਾ ਹੀ ਬੀਜ ਦੇਣਾ, ਤਾਂ ਕਿਹੜਾ ਟਾਈਮ ਲਾਉਣਾ।
ਉੱਥੇ ਹੀ ਹੋ ਆ ਜ਼ਿਆਦਾ, ਇੱਧਰ ਨਹੀਂ।
ਆਹ ਉਰੇ ਵੀ ਹੈਗੀ ਆ,
ਆਹ ਕਿਤੇ ਕਿਤੇ ਕਰਾ ਦੇਣਾ, ਅੱਜ ਕਰਾ ਦੇਣਾ।
ਕਰਾ ਦੇ। ਇਹ ਪਤਾ ਕੀ ਗੱਲ ਆ, ਜਿਹੜੀ ਗੋਹ ਵਾਲੀ ਸੁੰਡੀ ਆ, ਜੇ ਉਹਨੇ ਦਸ ਦਿਨ ਪਹਿਲਾਂ ਨੁਕਸਾਨ ਕਰਿਆ, ਉਹ ਪੰਜ ਸੱਤ ਦਸ ਦਿਨ ਬਾਅਦ ਦਿਖਣ ਲੱਗਣਾ।
ਹਾਂ,
ਆਈ ਨਹੀਂ ਹੈਗਾ ਵੀ ਅੱਜ ਨੁਕਸਾਨ ਕਰਿਆ ਅੱਜ ਦਿਖਣ ਲੱਗ ਜੂ, ਸਮਝ ਗਿਆ?
ਉਹ ਤਾਂ ਹੈ ਉਹ
ਆਹ ਚੱਕਰ ਆ,
ਤਾਂ ਸੁੰਡੀ ਦੀ ਫੜ ਕੇ ਲਿਆਵਾਂ ਨੀ,
ਸੁੰਡੀ ਦੀ ਫੜ ਕੇ ਲਿਆ।
ਬਹੁਤ ਦੀ ਸੁੰਡੀ ਦੀ ਹੈ ਨੀ,
ਹੂੰ ਆ ਜਾ।
ਲਿਆਉਂਦਾ ਫੜ ਕੇ ਮੈਂ ਸੂਹੇ ਤੇ
ਹੁਣ ਤਾਂ ਗੰਨਾ ਵਧੀਆ ਹੋਇਆ।
ਬਸ। ਮੇਰਾ ਕੰਨਾ ਦੋ ਪਾਤੀਆਂ ਹੋ ਜਾਵੇ ਰੇੜੀ ਦੀਆਂ ਤਕੜੀਆਂ ਜਿਹੀਆਂ,
ਲੈ ਬਸ ਦੋਏ ਚਾਹੀਦੀਆਂ ਸਾਈਆਂ ਯਾਰ।
ਦੋ ਡੇਢ ਕੁ ਸੌ ਕੁਆਂਟਲ।
ਡੇਢ ਸੌ ਤਾਂ ਹੋ ਜਾਊਗਾ ਨੇ।
ਹੂੰ ਨਾ ਫੇ ਹੁਣ ਰੇੜੀ ਦਾ ਬੌਂਡ ਕਰਾਉਣਾ ਕਿ ਬੜਾ?
ਰੇੜੀ ਦਾ ਕਰਾ ਦਿੰਦਾ।
ਦੇਖ ਲੈ, ਹਰਸ਼ ਵੀ ਤਾਂ ਖੜੇ ਪਿਆ ਮੇਰੇ, ਕਹਿੰਦਾ ਮੈਂ ਤਾਂ ਤੇਰਾ ਰੇੜੀ ਦਾ ਕਰ ਨਹੀਂ ਦੇਣਾ ਐਤਕੀ।
ਤੇਰਾ ਫਿਰ ਹਰਸ ਵੀ ਨਾ ਤੈਨੂੰ ਪਤਾ ਸਮਾਨ ਕਿੱਡੇ ਕਿੱਡੇ ਆ ਥੈਲੇ।
ਨਾ ਮੰਨੂ ਕਹਿੰਦਾ ਤੇਰਾ, ਕਹਿੰਦਾ ਰੇੜੀ ਦਾ ਕਰ ਨਹੀਂ ਦੇਣਾ।
ਉਹ ਆਏ ਆ ਵੀ ਹੁਣ ਦੋ ਤਿੰਨ ਦਿਨ ਲਾ ਜਾਣੇ ਕਈ ਵਾਰੀ ਉੱਥੇ। ਹੁਣ ਰੇੜੀ ਆਏ ਵੀ ਬੰਦਾ ਸ਼ਾਮ ਨੂੰ ਮੁੜਿਆ, ਜਦ ਮਰਜ਼ੀ ਜਾ ਆ ਜਾ ਆਪਣਾ ਆਏ ਘਰ, ਫੇਰ ਮੇਰਾ ਔਖਾ ਚੱਲੇ ਕਰਕੇ, ਸਮਝ ਗਏ ਕਿ ਨਹੀਂ?
ਹੂੰ
ਆਏ ਆ ਆਹ ਡੰਗਰਾਂ ਦਾ ਖਾ ਉਧਰ ਅੱਧਾ ਕਿਸੇ ਨੇ ਖੋਲਣਾ ਆ ਛਾਂਗੀ ਦੀ ਲੈ ਲਾ ਆਹ ਲਾਗ ਲਾਗ
ਸਭ ਦਾ ਹੀ ਔਖਾ ਹੈਗਾ। ਪਪੂਲਰ ਛਾਂਗ ਵੀ ਦਿੱਤੇ ਆ ਤੇਰੇ ਆ ਬਾਹ ਗਿਆ ਗੱਲ ਹੈ।
ਬਾਹ ਗਿਆ ਬਣਾ ਕੇ ਦੇ ਦੇ ਲੈ, ਇੱਕੋ ਵਾਰੀ ਤਵੀਆਂ ਨੇ ਦੇ ਲੈ ਸਾਲਾ ਕਿਹੋ ਜਿਹਾ ਬਣਾਤਾ।
ਰੌਣੀ ਕਰਤਾ ਵਾ। ਉਹੀ ਕਹਿੰਦਾ ਵੀ ਹੁਣ ਰੌਣੀ ਕਰਤਾ ਇਹ ਤਾਂ ਸਕੀਨੀ ਆ ਤੂੰ।
ਹੁਣ ਆਉਣੀ ਹੋ ਗਿਆ ਚਾਹੇ ਹੁਣ ਕੱਲ ਨੂੰ ਇਹਨੂੰ ਬੀਜ ਲੈ, ਜਵੀ ਜੁਵੀ ਦੇ ਚਿੱਟਾ ਦੇ ਲਾ।
ਜਵੀ ਹਲੇ ਕੀਤੀ ਆ,
ਹੋਰ ਕਿਆ ਉਹਦਾ।
ਜਵੀ ਹਲੇ ਕੀਤੀ, ਹਲੇ ਤਾਂ ਬਾਜਰਾ ਚਰੀ ਹੋਆ ਜੇ ਹੁਣ ਬੀਜਣਾ।
ਇੱਧਰ ਤਾਂ ਮੈਂ
ਮੈਂ ਵੀ ਇਹੀ ਗੱਲ ਪੇ ਸੋਚਦਾ ਵੀ ਚਾਰ ਕਿਆਰੇ ਜਿਹੜੇ ਵਿਹਲੇ ਹੋਏ ਜਵੀ ਬੀਜਾਂ।
ਤੋੜੀਆਂ ਤੂੜੀਆਂ ਬੀਜ ਦਿੰਦਾ ਫਿਰ,
ਹਾਂ, ਤੋੜੀਆਂ ਵੀ ਬੀਜੋ ਜੋ ਪੰਜ ਦਸ ਦਿਨ ਤੱਕ।
ਤੂੜੀਆਂ ਬੀਜ ਕੇ ਉਹ ਕਰ ਦਿੰਦਾ। ਪੱਤ ਜਾਇਆ ਬਸੀਨ ਦਾ ਵਿੱਚੇ, ਮੈਂ ਤਾਂ ਰਲ ਮਿਲ ਮੈਂ ਦੇ ਦੇਣਾ ਕੀਤਾ ਹੀ ਫਿਰ ਪੱਤੇ ਜੇ ਕਰ ਲੈ ਜਾਂਦੇ। ਪਹਿਲਾਂ ਹੀ ਪਰ ਦੇਖਿਆ ਮੇਰਾ ਸਭ ਤੋਂ ਪਹਿਲਾ ਹੋ ਗਿਆ ਤਾਂ ਲੋਕਾਂ ਨੂੰ ਸਾਗ ਤੋੜਨੇ ਦੀ ਮੌਜ ਕਿੰਨੀ ਲੱਗੀ ਉਰੇ।
ਹਾਂ, ਆ ਸੜਕ ਪਰ ਜਿਹੜਾ ਵੀ ਆਉਂਦਾ
ਸੜਕ ਜਿਹੜਾ ਵੀ ਆਏਗਾ ਸਾਗ, ਜਿਹੜਾ ਆਏ ਕਰੇ ਸਾਗ, ਕਹਿੰਦੇ ਸਾਗ ਤੋੜਨਾ।
ਫਿਰ ਕੱਲ ਫੇਰ ਕੰਮ ਕਰੀ ਹੋਰ।
ਮੈਂ ਕਿਹਾ ਪੁੱਛਣੇ ਦੀ ਗੱਲ ਨਹੀਂ, ਤੋੜੋ ਖਾਓ ਪੀਓ ਐਸ਼ ਕਰੋ।
ਹਾਂ, ਸਾਗ ਦਾ ਕਿਆਰਾ ਅਲੱਗ ਬੀਜੀ, ਬਰਸੀਨ ਅਲੱਗ ਬੀਜਣੀ, ਉਹ ਚ ਸਾਗ ਨਾ ਬੀਜੀ ਚਾਹੇ ਨਹੀਂ, ਸਾਰੇ ਚ ਬੀਜ ਕੇ ਲੋਕ ਆਈ ਹੋ ਜਾਂਦੇ ਆ, ਉਹ ਕੱਲਾ ਪਿਆ ਸਾਗ ਤੋੜੀ ਜਾ।
ਅੱਛਾ ਹੂੰ ਇੱਕ ਕਹਿੰਦਾ ਮੈਂ ਯਾਰ ਗੰਨੇ ਦੇ ਜਾਣੇ, ਮੈਂ ਕਿਹਾ ਪੱਟ ਲਾ ਗੰਨੇ ਨਾਲ ਉਹਨੂੰ ਪੱਟਣੇ ਆਉਣ। ਕਹਿੰਦਾ ਮਹੋ ਤਾਂ ਤੂੰ ਹੋਰੇ ਤਰ੍ਹਾਂ ਕਰਤਾ, ਵੱਢ ਕੇ ਦਿੱਤੇ ਦਸ ਬਾਰਾਂ ਗੰਨੇ। ਕਹਿੰਦਾ ਬਾਈ ਇੰਨੇ ਗੰਨੇ, ਕਹਿੰਦਾ ਕਿੰਨੇ ਪੈਸੇ? ਮੋਹ ਪੈਸਿਆਂ ਨੂੰ ਕਿਆ ਤੈਨੂੰ ਲੈ ਜਾ।
ਤੇ ਦੇ ਦੇ ਜਿਹੜੇ ਦੇਣੇ ਜਾ ਪੈਸੇ।
ਹਾਂ ਮਾ ਤੂੰ ਕਾਰ ਸੇਵਾ ਚੱਕ ਕੇ ਜਿੰਨੇ ਭਰੀ ਲੈ ਜਾ, ਚਾਹੇ ਦੋ ਲੈ ਜਾ।
ਇਹੀ ਤਾਂ ਕਾਰ ਸੇਵਾ ਕਿ ਸਾਡੀ ਰੋਜ਼ ਚੱਲਦੀ ਹੈ। ਉਰੇ ਤੇਰੇ ਘੱਟ ਆਉਂਦੇ, ਮੇਰੇ ਬਹੁਤ ਆਉਂਦੇ ਉੱਥੇ,
ਕਹਿੰਦਾ ਮੈਨੂੰ ਪੀਲੀਆ ਹੋਇਆ ਹੋਇਆ ਬਾਈ। ਮੈਂ ਕਿਹਾ ਤੂੰ ਲੈ ਜਾ ਯਾਰ, ਤਾਂ ਕਿਆ ਜਿੰਨੇ ਮਰਜ਼ੀ ਜਦ ਮਰਜ਼ੀ ਲੈ ਜੇ ਕਰਾ ਕੇ, ਕਿਆ ਗੱਲ ਆ ਸਾਲੀ।
ਮੇਰੇ ਕੋਲ ਬਹੁਤ ਆਉਂਦੇ ਉੱਥੇ ਸੜਕ ਪਰ।
ਆ ਇਹ ਜੇ ਤਾਂ ਖੁੱਲੇ ਮਹਾਰਾਜ ਦੰਦਾ ਖੁੱਲੇ ਗੱਫੇ ਖੁੱਲੇ ਵਰਤੀ ਦੇ ਬੰਦੇ।
ਉਹੀ ਕਹਿੰਦਾ ਮੈਂ ਇੱਥੇ ਬਹੁਤ ਆਉਂਦੇ ਸੜਕ ਪਰ, ਉਹੀ ਚੱਕਰ ਆ।
ਹਾਂ ਐ
ਚੱਲ ਚਲਿਏ।
ਜਵਾਬ ਹੀ ਨਹੀਂ ਦੇਈਦਾ ਕਾਦੀ ਤੇ ਆਇਆ ਜਾਂ ਮਹਾਰਾਜ ਦੀ ਕਿਰਪਾ ਫੇਰ ਕਾਹਦਾ ਹਾਏ ਹਾਏ ਕਰੀ ਜਾਣਾ।
ਨਾ ਨਾ ਠੀਕ ਆ।
ਹਾਂ ਹਾਂ ਆਪਣਾ ਦੇਖ ਕਹਿੰਦੇ ਬੰਦੇ ਦਾ ਊਂ ਬੇਸ਼ੱਕ ਗਰੀਬ ਹੋਵੇ, ਬੰਦੇ ਦਾ ਦਿਲ ਨਹੀਂ ਗਰੀਬ ਚਾਹੀਦਾ, ਸਮਝ ਗਿਆ?
ਤੇਰੇ ਗੱਲਾਂ ਸੱਚ, ਇਹ ਗੱਲ ਪੱਕੀ ਆ। ਹੈਂ।
ਹਾਂ, ਦਿਲ ਬੰਦੇ ਦਾ ਅਮੀਰ ਚਾਹੀਦਾ, ਜਿਹਦਾ ਦਿਲ ਅਮੀਰ ਆ ਉਹ ਅਮੀਰ ਹੈ।
ਜੇ ਹਾਂ, ਉਹ ਜਿਹੜੇ ਕੋ ਬੰਦੇ ਕੋਲ ਲੱਖਾਂ ਕਰੋੜਾਂ ਰੁਪਈਆ ਜੋ ਫੇਰ ਵੀ ਮਰੋ ਮਰੋ ਕਰੀ ਜਾਵੇ,
ਹਾਂ ਫੇਰ ਕਿਆ ਦਵਾਈਆਂ ਖਾਵੇ ਉਹ ਆਏ।
ਕੋਈ ਫਾਇਦਾ ਨਹੀਂ ਹੈਗਾ।
ਸਰਦਾਰ ਜੀ ਬੰਦੇ ਦਾ ਦਿਲ ਦਲੇਰ ਚਾਹੀਦਾ, ਚਾਹੇ ਕੱਖ ਨਹੀਂ ਕੋਲ ਉਹਦੇ, ਬਸ ਉਹ ਅਮੀਰ ਆ ਸਭ ਤੇ।
ਆ ਤੇਰੇ
ਹਾਂ ਇਹ ਦੋ ਗੱਲਾਂ ਜ਼ਰੂਰੀ ਆ, ਇੱਕ ਮਹਾਰਾਜ ਦਾ ਨਾਂ ਜ਼ਰੂਰੀ ਆ ਲੈਣਾ।
ਮਹਾਰਾਜ ਦਾ ਨਾਂ ਲੈਣਾ ਜ਼ਰੂਰੀ ਆ, ਗੱਲਾਂ ਗਿਆਨ ਵਾਲੀਆਂ ਬਹੁਤ ਕਰਦਾ।
ਹਾਂ ਰੱਬ ਦਾ ਨਾਂ ਜ਼ਰੂਰੀ ਆ, ਸਮਝ ਗਿਆ? ਦਸਾਂ ਨੌਹਾਂ ਦੀ ਕਿਰਤ ਕਰੋ, ਵੰਡ ਛਕੋ ਆਪਣਾ, ਉਹਦੇ ਵਿੱਚ ਦਸੌਂਧ ਕੱਟੋ, ਆਪਣਾ ਨਾਮ ਜਪੋ, ਇਹ ਗੱਲਾਂ ਜ਼ਰੂਰੀ ਹੁੰਦੀਆਂ।
ਚੱਲ ਠੀਕ ਆ, ਠੀਕ ਆ ਜੀ। ਕਲਕਣਾ ਦੇਖ ਲੈ, ਅੰਤੇ ਨਹੀਂ
ਬਹੁਤ ਗੱਲ ਉਹ ਮਲਕੀਤ ਸਿੰਘ ਕਹਿੰਦਾ ਤਾਂ ਲੈ ਜਾੜੇ ਨੂੰ ਯਾਰ, ਕਹਿੰਦਾ ਦਸ ਬਾਰਾਂ, ਮਹਾ ਦਸ ਬਾਰਾਂ ਹੀ ਥੈਲਾ ਭਰ ਲਿਆ, ਦਸ ਬਾਰਾਂ ਦਾ
ਆ। ਮੈਂ ਕਿਹਾ ਤਾਂ ਉਹਨੂੰ ਮੈਂ ਲਿਆਈ ਭਾਈ, ਇੱਥੇ ਹੋਰ ਵੀ ਜੇ ਕਿਸੇ ਨੂੰ ਨੇੜੇ ਤੇੜੇ ਚਾਹੀਦੀਆਂ ਹੋਈਆਂ ਕਿਆ ਲੈ ਜਿਓ, ਇੰਨੀਆਂ ਲੱਗੀਆਂ ਵੀਆਂ।
ਮੌਜਾਂ ਮਾਰੋ ਐਸ਼ ਕਰੋ।
ਲਾਏ ਨਿੰਬੂ ਤੇ ਹੋ ਗਈਆਂ ਗਲਗਲਾਂ, ਤੋੜੀ ਨਾ ਹੁਣ।
ਹੋ ਗਿਆ ਗੱਲ ਕਰਾਂ। ਹੂੰ ਉਹ ਲੈ ਜਾ।
ਨਿੱਕਲ ਘਰ ਨੂੰ ਪੱਕੀ ਨਹੀਂ ਹੈ ਇਹਦਾ ਇਹਦਾ ਮੇਰੀ ਗੱਲ ਸੁਣ ਲੈ, ਇਹਨੂੰ ਤਾਂ ਤੂੰ ਚੀਰ ਕੇ ਇਹਦਾ ਨਾ ਸਕੰਜਵੀ ਬਣਾ ਲੈ, ਇੰਨੀ ਸਵਾਦ ਬਣਦੀ ਐ ਪੁੱਛੇ ਕੁਛ ਨਾ ਤੂੰ ਦੇਖ ਲੈ ਤੂੰ।
ਉਹ ਪੱਕੀ ਜੀ ਦੇਖ ਕੋਈ। ਹਾਂ ਹਾਂ, ਉਹੀ ਤਾਂ ਮੈਂ ਕਹਿੰਦਾ ਵੀ
ਇਹਨੂੰ ਚੀਰ ਚੀਰ ਕੇ ਡੰਗਰਾਂ ਨੂੰ ਪਾ ਦੇ, ਚੀਨੀ ਪਾ ਕੇ ਦੇ ਦੇ, ਨਾ ਦੁੱਧ ਵੀ ਕੋਈ ਇਨਫੈਕਸ਼ਨ ਨਾ ਥਣ ਵਿੱਚ ਕੋਈ, ਐ ਸਾਫ ਸੁਥਰਾ ਦੁੱਧ।
ਹੂੰ ਇਹ ਬਾਬੂ ਜੀ ਨੇ ਸਾਡੇ ਨੇ ਲਾਏ ਨਿੰਬੂ ਤੇ ਪੈਂਤੀ।
ਬਾਪੂ ਨੇ ਬਾਪੇ ਨੇ ਬਾਪੂ ਨੇ
ਹਾਂ, ਬਾਹਰ ਨਿਕਲੇ ਵਿਚਾਰੇ ਸਾਰੀ ਮਸੰਮੀਆਂ, ਨਿੰਬੂ ਦਾ ਬੂਟਾ ਪਰਾਂ ਗਲਗਲਾਂ ਨਿਕਲੀਆਂ ਸੱਚੋਂ।
ਗਲ ਗਲਾ ਗਲ ਗਲਾ ਨਿਕਲ। ਹਾਂ
ਉਹ ਤਾਂ ਨਹੀਂ ਨਿਕਲਿਆ ਕੋਈ ਵੀ ਜ਼ਰਾ ਨਿੰਬੂ,
ਨਿਕਲਿਆ ਪਰਾਂ ਇੱਕ ਨਿੰਬੂਆਂ ਦਾ ਬੂਟਾ
ਇੱਕ ਸੰਗਤਰੇ ਦਾ ਨਿਕਲਿਆ।
ਆ, ਦੋ ਸੰਗਤ ਦੇ ਉਹ ਪਾਲੇ ਪਾਸੇ।
ਹਾਂ, ਉਹੀ ਕਹਿੰਦਾ ਮੈਂ, ਦੋ ਕੁ ਸੰਗਤਰੇ ਨਿਕਲੇ, ਦੋ ਕੁ ਨਿੰਬੂ ਨਿਕਲੇ ਆ, ਇੱਕ ਦੋ
ਹੂੰ ਮੈਂ ਕਿਹਾ ਚੱਲ ਚਾਰ ਕ ਲੈ ਜਾਣਾ ਘਰ ਨੂੰ।
ਬਸ ਲੈ ਜੀ।
ਹਾਂ
ਬਹੁਤ ਲੱਗੀਆਂ ਵੀ, ਅੰਤ ਹੀ ਨਹੀਂ ਲੱਗਦੀਆਂ ਬਹੁਤ ਆਉਂ ਦੇਖ ਲੈ।
ਮੈਂ ਤੁਹਾਨੂੰ ਦੱਸਦਾ ਬਹੁਤ ਲੱਗਦੀਆਂ ਮੈਨੂੰ। ਬੰਦਾ ਕਹਿੰਦਾ ਉਹ ਉੱਥੇ ਉਹ ਕਰਿਆ ਮੰਡੀ ਵਿੱਚ ਸਾਲੀਆਂ ਸੱਠ ਬਣੇ ਸੱਠ ਬਣੇ ਕਿੰਨੇ ਰੁਪਏ, ਬਾਹਠ ਰੁਪਏ ਕਿਉਂ ਤੇ ਕਹੇ ਸੱਠ ਬਣੇ।
ਵੇਚਿਆ। ਜੇ ਕਿਤੇ ਇਹ ਸੰਗਤਰੇ ਜਾਂ ਨਿੰਬੂ ਹੁੰਦੇ ਫੇਰ ਦੇਖਦਾ ਹਨਾ।
ਹੂੰ ਮਾਹੌ ਰਾਇ ਦੇ ਉਰੇ ਆਉਂਦੇ ਬਹੁਤ ਆ ਬਾਈ, ਗੱਲ ਗੱਲ ਮਹਾ ਤੋੜ ਲੋ ਯਾਰ, ਪੁੱਛਣੇ ਵਾਲੀ ਗੱਲ ਆ ਸਾਲੇ ਡੰਗਰਾਂ ਡੁੰਗਰ।
ਹੂੰ ਹੂੰ ਉਹੀ ਕਹਿੰਦਾ ਭਾਈ ਜੇ ਕਿਸੇ ਨੂੰ ਚਾਹੀਦੀਆਂ ਹੋਈਆਂ ਲੈ ਜਿਓ ਨੇੜੇ ਤੇੜੇ ਵਾਲੇ ਆ, ਜੇ ਕਿਸੇ ਨੂੰ ਤਾਜ਼ੀਆਂ ਬਿਨਾਂ ਰੇਹ ਪਾਣੀ ਦੇਗਾ ਆਰਗੈਨਿਕ ਗਲਗਲਾਂ,
ਕੋਈ ਕੋਈ ਦੇ ਰੇ ਨਹੀਂ ਯੂਰੀਆ ਨੇ ਕੋਈ ਕੋਟ ਨਹੀਂ।
ਕੋਈ ਰੇਹ ਸਮਾਨ ਨਹੀਂ ਇਹਦੇ ਚ, ਆਰਗੈਨਿਕ ਹੈ ਨਾ।
ਹਾਂ ਦੇਸੀ ਰੇਹ ਪਾ ਦੀਦਾ ਬਸ ਇੱਥੇ ਲਾ ਕੇ। ਹਾਂ ਹੈ ਉਹ ਬਹੁਤ ਆ ਯਾਰ।
ਬਹੁਤ ਹੁੰਦੀਆਂ।
ਨਾਲੇ ਮੈਂ ਅੱਧੇ ਪੱਟ ਤੇ ਉਰੇ ਤੇ ਦੋ ਤਿੰਨ ਲਾਈਨਾਂ ਤਿੰਨ ਲਾਈਨਾਂ ਪੱਟਤੀਆਂ, ਨਹੀਂ ਤਾਂ ਇਹ ਮੈਂ ਕਹਿੰਦਾ ਮੁੱਕਣ ਨਾ।
ਹਾਂ, ਇੱਧਰ ਵੀ ਤੀਆਂ ਆ, ਦੋ ਦੋ ਲਾਈਨਾਂ ਰੱਖ ਲੀਆਂ ਸਿੱਧੀਆਂ, ਉਹੀ ਚੱਕਰ ਆ।
ਐ ਐ ਵੀ ਗੁਰਦੁਆਰਾ ਸਾਹਿਬ ਦੇ ਆਈ ਦੇ ਹੈੱਡ ਪਰ
ਹਲਦੀ ਡਾਊਨ ਆ ਤੇਰੀ।
ਕਿਆ ਕਰੀਏ ਹੁਣ, ਮੈਂ ਤਾਂ ਸਾਲੀ ਦੀ ਸੇਵਾ ਬਥੇਰੀ ਕਰਦਾ, ਗੜਾਈ ਵੀ ਕਰਾ ਲਈ, ਦੇਸੀ ਰੇ ਦਾ ਰੇੜਾ ਪਾਤਾ ਉਰੇ।
ਹੂੰ ਇਹ ਵੀ ਨੀ ਉੱਠੀ। ਉਹ ਮੇਰੇ ਵਾਲੀ ਦੇਖ, ਮੈਂ ਉਦੋਂ ਰੇਹ ਪਾਇਆ ਉਹ ਚ ਬਸ
ਉਹ ਫਿਰ ਤਾਂ ਦੂਆ ਡਾਇਆ ਡੂਆ ਸੱਟਿਆ ਹੁਣ, ਡਾਇਆ ਡੂਆ ਸੱਟਿਆ ਉਹੀ ਹੈ ਨਾ, ਡਾਏ ਦਾ ਫਰਕ ਤਾਂ ਹੈ ਉਹ ਆ।
ਹੈ। ਹਾਂ, ਡਾਇਆ ਸਿੱਟਿਆ ਤਾਂ ਮੈਂ,
ਜਟੀਆ ਡਾਇਆ ਸੱਟਿਆ, ਦੇਖ ਲੈ ਕਿੱਥੇ ਪਹੁੰਚ ਗਈ।
ਹੁਣ ਤਾਂ ਮਾਰਦੀਆਂ ਛਾਲਾਂ ਜਾਂਦੀਆਂ ਮੇੜੇ ਬੰਨੇ ਤੇ ਤੇਰੇ।
ਹੂੰ ਚੱਲ ਆਇਆ ਸਾਲੀ ਕੰਮ ਆ ਜਾਂਦੀਆਂ ਬੜੀਆਂ ਮੋਟੀਆਂ।
ਚੱਲ
ਆਹ ਨੂੰ ਸਾਲੀ ਨੂੰ ਲੱਗਦਾ ਨਹੀਂ ਆ ਸਾਲੀ ਨੂੰ ਕਿਆ ਹੋਆ ਔਲੇ ਚ ਕਿਆ ਹੁੰਦਾ ਹੈ।
ਔਲੇ ਆ ਇਹ, ਐਡਾ ਬੜਾ ਦਰਖਤ ਹੋ ਗਿਆ ਦੇਖ ਲੈ।
ਦੇਖ ਲੈ ਕਿੰਨੇ ਸਾਲ ਹੋ ਗਏ, ਕਹਿੰਦੇ ਦੋ ਚਾਹੀਦੇ ਤਾਂ ਲੱਗਦੇ ਆ।
ਇਹ ਔਲੇ ਦਾ ਦਰਖਤ ਪੂਰਾ ਬੜਾ ਹੋ ਗਿਆ ਜੀ, ਇਹਨੂੰ ਇੱਕ ਵੀ ਔਲਾ ਨਹੀਂ ਲੱਗਿਆ ਅੱਜ ਤੱਕ।
ਇਹ ਕਹਿੰਦੇ ਦੋ ਔਲੇ ਚਾਹੀਦੇ ਆ ਤਾਂ ਕਹਿੰਦੇ ਲੱਗਣ ਲੱਗਦੇ ਇੱਕ ਫਿਰ ਉਹ ਤੇ ਨਾਲੇ ਕਹਿੰਦੇ ਦਸ ਬਾਰਾਂ ਸਾਲ ਬਾਅਦ ਲੱਗਦੇ।
ਉਹ ਕਹਿੰਦੇ ਤਾਂ ਬਥੇਰੇ ਆ ਵੀ
ਮੈਂ ਤਾਂ ਹੈਰਾਨ ਆ ਵੀ ਦਸ ਬਾਰਾਂ ਸਾਲ ਬਾਅਦ ਉਹ ਸਾਲੇ
ਇਹ ਦੋ, ਚੱਲ ਦੋ ਦਾ ਵੀ ਕਿਆ ਕਹਿ ਦਈਏ ਹੁਣ। ਮੈਂ ਦੇਖਿਆ ਤਾਂ ਕਈ ਜਗ੍ਹਾ ਇੱਕੇ ਹੁੰਦਾ, ਉੱਥੇ ਬਹੁਤ ਲੱਗੇ ਹੋਏ ਹੁੰਦੇ।
ਕਿੰਨਾ ਚਿਰ ਹੋ ਗਏ, ਦਸ ਸਾਲ ਤਾਂ ਹੋ ਗਏ ਹੋਣੇ ਨਾ, ਅੱਠ।
ਹੋ ਗਏ ਹੋਣੇ ਬਹੁਤ ਦੇਰੀ ਨੂੰ ਕਿਤੇ, ਅੱਜ ਦਾ ਇਹ ਪੰਜ ਛੇ ਸਾਲ ਦਾ ਬਾਬੂ ਜੀ ਨੂੰ ਹੋ ਗਏ
ਹਾਂ ਹਾਂ ਉੱਨੀ ਵਿੱਚ ਉਹ ਹੋਇਆ ਤਾਂ ਪੰਜ ਸਾਲ ਹੋ ਗਏ ਉਹਨੇ ਲਾਇਆ ਤਾਂ
ਫੇਰ ਪੰਜ। ਉਹੀ ਕਹਿੰਦਾ ਮੈਂ, ਉਹ ਤੇ ਪਹਿਲਾਂ ਤਾਂ ਲੱਗੇ ਵੇ ਆ ਇਹ ਕਿਤੇ,
ਆ ਸੰਤਾਂ ਨੇ ਦਿੱਤੀਆਂ ਨੇ ਜਾਮਣਾ।
ਜਾਮਣਾ ਤਾਂ ਲੱਗਣ ਲੱਗ ਗਈਆਂ ਉਹਨੂੰ ਤਾਂ।
ਹਾਂ ਜਾਮਣਾ ਲੱਗਦੀਆਂ ਇਹ ਸੰਤਾਂ ਹੈਡ ਉਹਨਾਂ ਨੇ।
ਚੱਲੀਏ ਫਿਰ ਘਰ ਨੂੰ ਹੁਣ।
ਹਾਂ ਚੱਲ ਠੀਕ ਹੈ ਜੀ।
ਚੱਲ ਠੀਕ। ਲਓ ਜੀ, ਮੀਂਹ ਸਟਾਰਟ ਹੋ ਗਿਆ, ਵਿੱਚੇ ਸੂਰਜ ਨਿਕਲਿਆ ਵਾ ਥੋੜਾ ਜਿਹਾ। ਹਾਂ, ਪੂਰਾ ਮੀਂਹ ਪੈ ਰਿਹਾ ਵਧੀਆ।
ਵਿੱਚੇ ਸੂਰਜ ਚੱਲ ਨਿਕਲਿਆ ਵਾ, ਵਿੱਚੇ ਮੀਂਹ ਪੈ ਰਿਹਾ। ਚਲੋ ਮੌਸਮ ਤਾਂ ਠੰਡਾ ਹੋਊਗਾ। ਪੂਰਾ ਬੱਦਲ ਚੜਿਆ ਵਾ, ਰੋਪੜ ਬਹੁਤ ਮੀਂਹ ਪੈ ਕੇ ਹਟਿਆ। ਕਹਿੰਦਾ ਜੱਗੇ ਨੇ ਸਟੇਟਸ ਲਾਇਆ ਵਾ ਤਾਂ ਇੱਧਰ ਵਧੀਆ ਪੈ ਰਿਹਾ। ਬਾਕੀ ਦੇਖਦੇ ਆ। ਭੋਲੂ ਬਾਈ ਕਹਿੰਦਾ ਅੱਜ ਸਪਰੇਅ ਕਰਾਉਣ ਨੂੰ, ਸਪਰੇਅ ਕਰਾਤੀ ਉਹਨੇ, ਖਬਰੇ ਨਹੀਂ ਪੁੱਛਦਾ ਉਹਨੂੰ ਵੀ ਕਦ ਕਰਾਈ ਆ, ਕਹਿੰਦਾ ਤਾਂ ਉਹ, ਬਾਕੀ ਪਤਾ ਨਹੀਂ ਹੁਣ। ਚਲੋ ਪੁੱਛਦੇ ਆ। ਸਰ ਨਹੀਂ ਉਰੇ ਵੀ ਪੈਪ ਪਾਉਣਾ ਆਪਾਂ ਨੇ ਯਾਰ ਥੱਲੇ ਨੂੰ, ਆਹ ਲਿਆ ਕੇ ਪਾਵਾਂਗੇ। ਚਲੋ ਬਾਕੀ ਤੁਹਾਨੂੰ ਦਿਖਾਉਂਦੇ ਤਾਂ ਭੋਲੂ ਬਾਈ ਨੂੰ ਮਿਲਦੇ ਆ, ਪੁੱਛਦੇ ਆ ਉਹਨੂੰ ਵੀ ਸਪਰੇਅ ਕਰਤੀ ਸੀ ਕਿ ਨਹੀਂ। ਭੋਲੂ ਬਾਈ ਮਿਲ- ਮਿਲੋ।
ਸਤਿ ਸ਼੍ਰੀ ਅਕਾਲ ਜੀ।
ਹੋਰ ਮਨੀਸ਼ ਬਾਈ?
ਬਸ ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ।
ਮੋਟਰ ਦਿਖਾਉਣ ਆਇਆ ਜੇ ਇਹ ਮੋਟਰ ਦੇਖਣ ਆਇਆ।
ਹੈ ਮੋਟਰ ਤਾਂ ਰੋਜ਼ ਦੇਖ ਜਾਂਦਾ, ਰੋਜ਼ ਦਾ ਤਾਂ ਗੇੜਾ ਇੱਧਰ ਰਹੀਦਾ।
ਇਹਦਾ ਉਹ ਤਾਂ ਚ ਬਾਜਰਾ ਵੱਢਣ ਜਾਂਦਾ ਇਹ।
ਲੈ ਹੋਰ ਹੋਰ ਰੋਜ਼ ਦਾ ਗੇੜਾ ਇੱਦਾਂ ਊਂ ਵਜੇ ਇਹ ਮਹੀਨੇ ਬਾਅਦ ਦਿਖ ਜਾਏ ਰਾਤੇ ਜਾਂਦਾ, ਫਿਰ ਤਾਂ ਸਾਨੂੰ ਰੋਜ਼ ਹੀ ਮਿਲਣਾ ਇਹਨੇ।
ਹੂੰ
ਸਾਡਾ ਉਧਰ ਨੂੰ ਗੇੜਾ ਨਹੀਂ ਹੈਗਾ।
ਸਾਨੂੰ ਸਵੇਰੇ ਤੇਰਾ ਚੱਲ ਗਏ ਨੇ।
ਲੈ ਤੇਰਾ ਉਹ ਪਿੰਡ ਪਰ ਨੂੰ ਤੇਰੇ ਤੇ ਟੋਲ ਟੈਕਸ ਲਾ ਦੇਣਾ ਸੀ
ਹਾਂ, ਇਹ ਸਵੇਰੋਂ ਪੱਖਾ ਲਈ ਜਾਂਦਾ ਤਾ, ਉਹ ਹਵਾ ਬਾਹਰ ਕੱਢਣੇ ਵਾਲਾ ਹੋਣਾ ਨੀ ਕਮਰੇ 'ਚ।
ਟੋਲ। ਹਾਂ
ਲਾ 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 ਸਾਲਾ ਕੂਲਰ ਟੁੱਟ ਗਿਆ।
ਅੱਛਾ,
ਉਹ ਕੂਲਰ ਟੁੱਟਿਆ ਵਾ ਨਾ ਹੁਣ ਤੇਰਾ ਬਾਹਰ ਚੱਲ ਧਿਆਨ ਤੇ ਦੂਆ ਜਗਾੜ ਬਣਾਉਂਦਾ ਤੂੰ, ਚੌਕਟਾ ਲਵਾ ਕੇ ਨਾ ਮੈਂ ਸਾਨੂੰ ਲੱਗਿਆ ਰਹੂਗਾ
ਆਹੋ ਦੂਆ ਜਿਹਾ।
ਹਾਂ
ਆਹੋ, ਗੱਲ ਤਾਂ ਠੀਕ।
ਉੱਪਰ ਜਾਲੀ ਲਵਾ ਦੂੰਗਾ ਆਹ ਲੜੇ ਹੱਥ ਉੱਤੇ ਦੇ ਨਿਆਣੇ ਤੇ।
ਕੂਲਰ ਨੂੰ
ਕੂਲਰ ਦੀ ਮੋਟਰ ਹੈ, ਉਹ ਰੱਖਿਆ ਮੈਂ ਉਹਦੇ ਪਰ ਦੁੱਲੇ ਪਰ।
ਆਹੋ ਜਿਕਣਾ ਉਹਨਾਂ ਨੇ ਬਣਾਇਆ ਵਾ ਆਪਣਾ
ਉਹਦੇ ਟਰੈਕਟਰ ਵਾਲੀ ਉਹ ਜਾਲੀ ਪਿੱਛੇ ਫਿੱਟ ਕਰ ਦੇਣੀ ਤੇ ਇੱਕ ਵਾਰੀ ਪਾਣੀ ਪਾਇਆ ਮੁੜ ਕੇ ਆਰਾਮ।
ਹਾਂ, ਕਿਹੜੀ
ਟਰੈਕਟਰ ਵਾਲੀ ਜਾਲੀ ਮੂਹਰੇ ਪਾ ਪਾ ਦੇਣੀ ਪਿੱਛੇ।
ਅਲਟਰਨੇਟਰ ਵਾਲਾ ਹੀ
ਐਲਟੀਲੇਟਰ?
ਹਾਂ,
ਨਾ ਨਾ, ਉਹ ਠੀਕ ਆ ਦੂਆ ਹਵਾ ਖੋਰਾ ਜਿਹਾ ਏਦਾਂ ਹੀ ਸਿੱਧਾ ਹੀ ਹਵਾ ਬਹੁਤ ਮਾਰਦਾ ਸਾਲਾ ਫਿਰ।
ਹਵਾ ਦਾ ਮਾਰਦਾ ਹੈ।
ਹਾਂ, ਤੇਰਾ ਮੋਟਰਸਾਈਕਲ ਨਹੀਂ ਖੜਾ?
ਹਾਂ, ਖੜਾ ਤਾਂ ਹੈਗਾ, ਕਰਾਂ ਲਾਗ।
ਲੰਘ ਜਾਣਾ ਉਹ ਤਾਂ ਸਕੂਟਰੀ ਕਰਕੇ ਰੁਕ ਗਿਆ ਤਾਂ।
ਦੇਖ ਲੈ ਜੇ ਜਿੱਬ ਕਢਾਉਣੇ ਘਰ ਖੜਾ ਰਹਿੰਦੇ।
ਹੂੰ ਦੇਖ ਲੈ ਵਧੀਆ ਬਣਾਤੀ, ਰੰਗ ਰੁੰਗ ਕਰਤਾ ਪੇਂਟਰ ਨੇ, ਬਿਜਲੀ ਦੀ ਫੀਡਿੰਗ ਕਰਤੀ।
ਬਹੁਤ ਵਧੀਆ। ਨਾ ਨਾ, ਚਾਹੀਦਾ ਹੀ ਇਹ ਜਿਹੀ ਚੀਜ਼।
ਹੂੰ
ਠੀਕ ਆ ਬਈ, ਹੁਣ ਬਹਿ ਜਾਂਦੇ ਆ, ਕੱਖਾਂ ਨੂੰ ਆਏ ਬੈਠੇ ਆ ਦੋ ਘੰਟਾ ਘੰਟਾ ਆਰਾਮ ਕਰ।
ਆਇਆ ਗਿਆ ਬੰਦਾ ਬੈਠੇ। ਹਾਂ, ਬਸ ਬਸ।
ਜਦ ਮੈਂ ਘਰ ਤੇ ਆਇਆ,
ਜਾਂ ਪੱਖਾ ਲੱਗ ਗਿਆ ਫਿਰ ਤਾਂ ਸਭ ਤੇ ਮੌਜ ਹੋ ਜਾਏਗਾ। ਨਹੀਂ
ਜਦ ਮੈਂ ਘਰ ਤੇ ਆਇਆ ਉਧਰ ਤੇ ਕੱਖ ਵੱਢਣ, ਮੀਂਹ ਉਤਰੇ ਆਏ ਆ ਇੱਥੇ ਮੇਰੇ ਤੇ ਦੋ ਤਿੰਨ ਦਿਨ ਪਹਿਲਾਂ ਬੈਠੇ ਤਿੰਨ ਬੰਦੇ ਹੋਰ
ਨਾ ਹੋਰ ਮੌਜ ਹੋ ਜਾਣੀ ਫਿਰ।
ਮੰਜੇ ਪਰ ਹੈ।
ਆਪਣਾ ਆਇਆ ਨਾ।
ਜਾਂ ਪੱਖਾ ਲੱਗ ਗਿਆ ਤਾਂ ਪੱਖਾ ਲਾ ਕੇ ਬੈਠਾ ਰਹੇਗਾ ਆਪਣਾ।
ਲੱਲਾ ਠੀਕ ਹੈ, ਠੀਕ ਹੈ,
ਹਾਂ,
ਹੂੰ
ਉਹ ਕਾਂਸ ਜੀ ਕਾਹਦੇ ਬਣਾਈ ਆ ਹਨਾ?
ਉਹ ਨਹੀਂ ਤੈਨੂੰ ਦੱਸਣੀ ਹੈਗੀ, ਤੂੰ ਬਾਈ ਨੂੰ ਬੰਦਾ ਹੈ।
ਹਾਂ, ਅੱਛਾ ਅੱਛਾ।
ਤਾਂ ਐ ਤਾਂ ਉਹ ਐ ਤਾਂ ਉਹ ਹੈ ਜਿਕਣਾ ਹੁਣ ਆਪਣਾ ਕਰਨਾ, ਆਪਣੇ ਬਰਗਰ ਲਿਆਂਦੇ, ਟਿੱਕੀ ਲਿਆਂਦੀ ਖਾਣੇ ਨੂੰ, ਆਪਣੇ ਦੋ ਤਿੰਨ ਕੁਰਸੀਆਂ ਢਾ ਉਹਦੇ ਵਿੱਚ ਰੱਖ ਕੇ ਖਾ ਲਾ।
ਹਾਂ ਹਾਂ, ਹਾਂ, ਹੱਥ ਗੱਲ ਤੇਰੀ ਠੀਕ।
ਠੀਕ ਨਹੀਂ ਗੱਲ?
ਹਾਂ, ਠੀਕ ਆ ਗੱਲ।
ਹਾਂ, ਸੋਫਿਆਂ ਦੇ ਵੀ ਕੰਮ ਆ ਜੂਗਾ, ਸ਼ਰਾਬੇ ਦਾ ਸਾਨੂੰ ਪਤਾ ਹੀ, ਸ਼ਰਾਬੀ ਤਾਂ ਅਸੀਂ ਹੈ ਨਹੀਂ ਵੈਸੇ।
ਸੋਫੀਆਂ ਦੇ ਵੀ ਕੰਮ ਆਜੂ।
ਅਸੀਂ ਇਕੱਠੇ ਪੜ੍ਹੇ ਹੋਏ ਆ ਦੋਏ ਜਣੇ।
ਹੂੰ
ਇਹ ਪ- ਪੁੱਛ ਤਾਂ ਲੈ ਇਹਨੂੰ।
ਇਹਦਾ ਬਹੁਤ ਹੀ ਨਾ ਬੀਏ ਕਰੀ ਹੋਈ ਆ।
ਪੁੱਛ ਲੈ ਪੁੱਛ ਲੈ ਪੁੱਛ ਲੈ ਮੇਰੇ
ਅਸੀਂ ਫੜਨ ਗਏ, ਚਲੇ ਗਏ ਚਲੇ
ਕਹਿੰਦਾ ਚੱਕ ਕੇ ਲੈ ਜਾਂਦੇ ਰਹੇ ਪੰਜਵੀਂ ਤੱਕ, ਜਿਹੜੀਆਂ ਪੰਜ ਕਲਾਸਾਂ ਪੜੀਆਂ ਵੀ ਆ।
ਨਾ ਨਾ ਪੁੱਛ ਲੈ, ਇਹੀ ਆ ਹੁੰਦਾ ਚੱਕਰ ਇੱਕ ਪਿੰਡ ਹੁੰਦਾ ਤਾ।
ਚਲੇ ਗਏ। ਇਹ ਬੈਠੇ ਨਾ ਐ ਮਾਰੀ ਗਲੇਰ ਸਿੱਧੀ ਸਾਲੀ ਪਿੰਡ ਦੇ ਵੱਜੀ ਮੱਥੇ ਤੇ ਬੈਠੇ ਬੈਠੇ ਨਹੀਂ ਨਾ।
ਕਿਹਦੇ? ਇਹਨੇ ਇੰਨਾ ਨਿਸ਼ਾਨਾ ਦੇ ਦਾ।
ਆਹੋ, ਮੁੜ ਕੇ ਨਹੀਂ ਅਸੀਂ ਨੂੰ ਫੜਨ ਗਏ, ਦੀਦੀ ਨੂੰ ਫੜਨ ਗਏ, ਉਹ ਸਾਲਾ ਸੰਦੂਕ ਵਿੱਚ ਵੜਿਆ ਹੋਇਆ।
ਹਾਂ
ਫੜ ਲਓ।
ਪੰਜ ਸੱਤ ਚੱਕਰ ਹੁੰਦੇ ਤੇ ਪੰਜ ਚਾਰ ਨੂੰ ਚੱਕ ਕੇ ਜਾਣੇ ਪੈਂਦਾ ਸਵੇਰੇ ਹੀ।
ਆਹ ਇਹ ਹਾਲਾਤ ਅੱਗੇ ਦਾ ਮਾਸਟਰ ਪਤਾ ਕਿਆ ਕਹਿੰਦੇ ਤੇ, ਉਹ ਰਸ ਲਿਆ ਦੇ, ਉਹ ਗੁੜ ਲਿਆ ਦੇ, ਹੈ
ਹਾਂ ਹਾਂ
ਹੂੰ ਬੋਲੂ ਇੱਕ ਗੱਲ ਹੈ, ਤੁਸੀਂ ਪੜ੍ਹ ਲਏ ਤੇ ਮੈਂ ਪੜ੍ਹਿਆ ਨਹੀਂ, ਕੱਖੇ ਤੁਸੀਂ ਪੜ੍ਹਦੇ ਕੱਖੇ ਮੈਂ ਪੜ੍ਹਦਾ।
ਘਲਾੜੀਆਂ ਚੱਲੇ ਕਰਦੀਆਂ ਦੀਆਂ। ਹਾਂ, ਉਹ ਇੱਕੋ ਬਰਾਬਰ ਹੈ, ਇੱਕੋ ਬਰਾਬਰ ਹੈ।
ਨਹੀਂ ਦੇਖੋ, ਵੱਢਣੇ ਸਭ ਨੇ ਕੱਖ ਆ, ਪਰ ਫੇਰ ਵੀ ਪੜ੍ਹਾਈ ਜ਼ਰੂਰੀ ਆ, ਚਾਹੇ
ਹਾਂ, ਜਿਹੜੀ ਆਇਆ ਹਿਸਾਬ ਕਿਤਾਬ ਦਾ ਪਤਾ ਲੱਗ ਜਾਂਦਾ ਮਾੜਾ ਮਾੜਾ। ਹਾਂ, ਹੁਣ ਮੇਰੇ ਵਰਗਾ ਪੁੱਛੀ ਜਾਂਦਾ ਉਹ ਕਿਆ ਲਿਖਿਆ ਪਿਆ ਇਹ, ਇਹਨਾਂ ਨੇ ਤੁਸੀਂ ਪੜ੍ਹ ਲੈਣਾ ਆਪਣਾ।
ਚਾਹੇ ਦਿਹਾੜੀ ਵੀ ਕਰਨੀ ਆ ਤਾਂ ਵੀ ਪੜ੍ਹਾਈ ਜ਼ਰੂਰੀ ਆ, ਕਦੇ ਤਾਂ ਵੈਲਿਊ ਪਈ ਜਾਂਦੀ ਆ।
ਹਾਂ,
ਮਾਸਟਰ ਨੇ ਭਾਈ ਕਹਿਣਾ ਰਸ ਲਿਆ ਦੇ, ਗੁੜ ਲਿਆ ਦੇ, ਸਾਨੂੰ ਕਣਤਾਈ ਜਾਣਾ। ਮੈਂ ਪਿੰਡ ਨੂੰ, ਪਿੰਡ ਕਹਿੰਦਾ ਵੀ ਮਾਸਟਰ ਰੋਜ਼ ਇਹ
ਸੁਣੀ ਫਿਰ ਹੁਣ
ਜਿਹੜੀ ਤੁਸੀਂ ਆਏ ਬਾਈ
ਕਣਤਾਉਂਦਾ ਹੈ, ਕਹਿੰਦਾ ਰੋਜ਼ ਇਹ ਕਣਤਾਉਂਦਾ।
ਆਹ ਕਹਾਣੀ ਸੁਣੀ ਦੀ ਪੂਰੀ
ਉਹੀ ਮਾਸਟਰ ਸੁੱਕਿਆ ਸਾਨੂੰ ਲੂਣ ਭਾਈ ਉਹ ਉਹਨੇ ਰੋਜ਼ ਪਿੰਡ ਕਹਿੰਦਾ ਅੱਜ ਮਿੱਠਾ ਸੋਡਾ ਪਾ ਕੇ ਲੈ ਜਾਂਦੇ, ਉਹ ਸਾਰਾ ਰਸ ਵਿੱਚ ਮਿੱਠਾ ਸੋਡਾ ਪਾ ਲੈ ਕੇ ਚੱਲ ਗੁੜ ਗਾੜ ਖੜਾਏ, ਉਹਦੇ ਬਾਅਦ ਪਲਾਤਾ ਰਸ।
ਸੁਣੀ ਗੱਗੇ ਕਹਾਣੀ ਆਹ। ਹਾਂ,
ਜਾਂ ਤਾਂ ਟੋਇਲਟਾਂ ਵੀ ਨੀ ਚਾਹੀਦਾ ਫਿਰ।
ਕਹਿੰਦਾ ਸਾਲਾ ਰਸ ਸਲੂਣਾ ਸਲੂਣਾ ਜਾਏ ਬਸ।
ਹੂੰ
ਮਹਾ ਜੀ ਉਹਦੇ ਮਾਸਟਰ ਦੋ ਦਿਨ ਨਹੀਂ ਆਇਆ,
ਤੇ ਮਾਸਟਰ ਦੋ ਦਿਨ ਨਹੀਂ ਆਇਆ,
ਹੂੰ
ਤੀਏ ਦਿਨ ਆ ਗਿਆ ਸੀ, ਢਾਹ ਲਏ ਉਹਨੇ, ਢਾਉਣੇ ਹੀ ਤੇ ਫਿਰ ਕੁੱਟਣਾ ਹੀ ਤਾਂ।
ਟੋਣੀ ਵੀ ਕਿਆ ਲੈ ਇਹਦੇ ਮਗਰ।
ਕਹਿੰਦਾ ਦੱਸੋ ਕਿਆ ਦੱਸੋ, ਅਸੀਂ ਫੇਰ ਨਹੀਂ ਦੱਸਿਆ। ਚੌਥੀ ਵੀ ਦੋ ਦੋ ਸਾਲ ਲਵਾਤੇ ਸਾਡੇ, ਚੌਥੀ ਵੀ ਪੜ੍ਹਦੇ ਤੇ ਜਦ ਅਸੀਂ ਫੇਰ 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 ਘਰਦਿਆਂ ਘੁਰਦਿਆਂ ਨੂੰ ਕਹਿ ਕੇ ਤਾਂ ਉਹ ਕਰਵਾਏ, ਪਾਸ
ਦੋ ਦੋ ਵਾਰੀ ਫੇਲ ਕਰੇ।
ਹਾਂ, ਮੈਂ ਠੀਕ ਹੈ,
ਹੋਏ ਆ।
ਹੂੰ
ਹੂੰ ਦਾਤਾ ਜਾਣੀ ਜ਼ਿਆਦਾ ਜ਼ਮਾਨਾ ਬਹੁਤ ਵਧੀਆ ਦਾ।
ਬਹੁਤ
ਹੂੰ, ਬਹੁਤ ਵਧੀਆ।
ਠੀਕ ਤਾਂ ਯਾਰ ਹੈ ਤਾਂ ਹੁਣ ਵੀ ਠੀਕ ਹੈ।
ਹਾਂ ਨਾ ਹੈ ਤਾਂ ਠੀਕ ਹੈ, ਜਾਣੀ ਬਦਲੀ ਜਾਂਦਾ ਇਹ ਇੱਕ ਮੈਂ ਸ਼ਰਮਾ ਜੀ ਆਉਂਦਾ ਹੁੰਦਾ ਚੰਡੀਗੜ੍ਹ ਤੇ
ਜ਼ਮਾਨਾ ਵਕਤ ਕਾ ਬਦਲੀ ਜਾਂਦਾ ਯਾਰ, ਆਹੀ ਚੱਕਰ ਆ।
ਹੂੰ
ਅੰਗਰੇਜ਼ੀ ਵਾਲਾ, ਤੂੰ ਨਹੀਂ ਉੱਧਰ ਆਇਆ ਉਰਲੇ ਬੜੇ ਵਿੱਚ।
ਨਹੀਂ ਭਾਈ ਮੈਂ ਛੋਟੇ ਵੀ ਰਿਹਾ ਕਰੇ ਤਾਂ।
ਇਹ ਬੜੇ ਚ ਕਿੱਥੇ ਗਿਆ ਹੈ? ਇਹ ਤਾਂ ਛੋਟੇ ਜਿਹੇ ਕੰਮ ਨਿਬੇੜਿਆ ਆ।
ਹਾਂ, ਸੱਚੀ ਰੂਏਰ ਤਾਂ ਕੰਮ ਪੰਜਵੀਂ ਥਾਈ ਤਾਂ ਗਏ ਉਹਦੀ
ਅਸੀਂ ਨਾ ਲਾਈਨਾਂ ਹੀ ਬਿਠਾ ਲੈਣੇ ਅੰਗਰੇਜ਼ੀ ਵਾਲਾ ਦਾ, ਜਾਂ ਲਾਈਨਾਂ ਉਹਨੇ ਉਹ ਨੰਬਰ ਤੇ ਠਾਲਣੇ, ਅਸੀਂ ਉਹ ਹਿਸਾਬ ਨਾਲ ਪੜ੍ਹ ਲੈਣਾ। ਮੁਰਲਾ ਲਾਈਨਾਂ ਦੀਆਂ ਦੋ ਜਿਹੜਾ ਦੂਏ ਪਰ ਉਹਨੇ ਅਗਲੀਆਂ ਪੜ੍ਹ ਲੈਣੀਆਂ।
ਜਦ ਰੱਤਾ ਹੀ ਲਾਉਂਦੇ ਹੁੰਦੇ ਸੀ,
ਹਾਂ,
ਆਹ ਰੱਟਾ ਜਾ ਉਹਨੇ ਆਉਂਦੇ ਨੇ ਮਾਤੜ ਠਾ ਲੈਣਾ ਗੱਬੇ ਤੇ।
ਰੱਤਾ ਲਾਉਂਦੇ ਜਦ। ਹੂੰ
ਹੁਣ ਜਿਹੜੀ ਪਹਿਲੀ ਲਾਈਨ ਉਹ ਤਾਂ ਰੱਟੀ ਨਹੀਂ, ਜਿਹੜੀ ਆਉਣੀ ਤੇ ਉਹ ਰੱਟੀ ਹੋਈ ਦੀ।
ਹਾਂ,
ਦੇ ਡੰਡਾ ਲੈ ਡੰਡਾ, ਕਟਾਈ ਕਟਾਈ ਹੁੰਦੀ
ਕਟਾਈ ਹੁੰਦੀ ਸੀ ਜਦ, ਕਟਾਈ ਹੁੰਦੀ ਸੀ ਯਾਰ, ਹੁਣ ਨਹੀਂ ਨਿਆਣੇ ਦੀ ਕਟਾਈ ਹੁੰਦੀ ਹੈਗੀ, ਜਦ ਤੱਕ ਕਟਾਈ ਹੁੰਦੀ ਡੰਡਾ ਰੱਖਦੇ ਤੇ ਤੈਨ।
ਕਟਾਈ ਬਹੁਤ ਹੁੰਦੀ, ਹੁਣ ਤਾਂ ਨਿਆਣੇ ਨੂੰ ਕੋਈ ਨਹੀਂ ਕੁੱਟਦਾ ਹੈਗਾ। ਚੱਲ ਠੀਕ ਆ ਫਿਰ, ਚੱਲੀਏ ਫਿਰ ਆਪਾਂ ਆਪਣੇ ਉਧਰ ਨੂੰ। ਚੱਲ ਚੱਲੀਏ,
ਹਾਂ ਚਲੋ ਆਪਣੇ ਬਦਲਾਂ ਨੂੰ ਦਿਨ
ਜਾਂਦੇ ਆ।
ਚੱਲ ਚੱਲੀਏ, ਚੱਲ
ਛਿਪਣ ਲੱਗਿਆ ਹੁਣ, ਜਾਓ ਸਾਜਰੇ ਮੱਖੀ ਤੇ, ਮੱਖ ਵੀ ਨਿਕਲਦਾ ਉਰੇ ਬਾਹਰ।
ਚੱਲ ਠੀਕ ਆ। ਲਓ ਜੀ, ਉਰੇ ਖੰਭਾ ਦਾ ਆਪਣਾ ਅੱਜ ਪਤਾ ਨਹੀਂ ਸਵੇਰੇ ਕਿਆ ਹੋਇਆ ਕਿਆ ਨਹੀਂ, ਕਿਹੜਾ Accident ਹੋਇਆ, ਮੈਂ ਤਾਂ ਹੈ ਨਹੀਂ ਤੇ ਉਰੇ ਗਿਆ ਵਾ ਤਾਂ ਉਹਦੇ ਚ ਫਸ ਕੇ ਗੱਡੀ ਦੇਖ ਲਾ ਮਠੂ।
ਹੂੰ। ਆਹ ਤਾਂ ਖੰਭਾ ਕੱਢਿਆ ਹੋਇਆ ਉਹ ਤਾਂ।
ਉਰੇ ਤੇ ਪੱਟ ਕੇ ਦੇਖ ਲਾ, ਤਾਰਾਂ ਤੂਰਾਂ ਸਭ ਇਕੱਠੀਆਂ ਕਰਤੀਆਂ। ਖੰਭਾ ਦੇਖ ਲਾ ਕਿੱਡਾ ਹੁੰਦਾ, ਔਰੇ ਲੈਂਡ ਕਰਿਆ ਵਾ।
ਆਹ ਗੱਡੀ ਦੀ ਪਲੇਟ ਪਈ ਆ।
ਹਾਂ।
ਉਹ ਮੈਂ ਤਾਂ ਸਮਝ ਹੀ ਜਾਂਦਾ, ਮੈਂ ਕਿਹਾ ਕਿਤੇ ਖੰਭਾ ਉਰੀ ਉਰੀ ਦਾ ਵੀ ਇੱਥੇ ਤੇ ਵੱਜ ਕੇ ਉਰੀ ਗਿਰ।
ਉਰੇ ਕਾਹਨੂੰ ਦੇਖ ਲੈ, ਉੱਤੇ ਤੇ ਖੰਭਾ ਉਰੇ ਲਿਆਂਦਾ ਵਾ। ਆ ਤਾਰੇ ਦਾ ਟਾਇਰ ਵੀ ਗਲੇ ਫਿਰਦਾ ਹੈ।
ਦੇਖ ਲੈ ਤੂੰ, ਸੌ ਮੀਟਰ ਦਾ ਖੰਭਾ ਹੀ ਆ ਗਿਆ।
ਤਾਰੇ ਖੰਭਾ ਟੁੱਟ ਗਿਆ, ਤੇਰੀ ਤਾਰ ਨਹੀਂ ਟੁੱਟੀ।
ਤਾਰ ਪੱਕੀ ਆ,
ਤਾਰ ਉਕਣੀ ਬੰਨੀ ਪਈ ਆ ਟਾਇਰ ਨੂੰ
ਨਾਲ ਜੁੜੀ ਵੀ ਨਾਲੇ।
ਹੈ ਨਾਲ।
ਨਾ ਬੰਦੇ ਬਚ ਗਏ।
ਬੰਦੇ ਦਾ ਬਚ ਗਏ ਕਹਿੰਦੇ।
ਅੱਧੇ ਠੀਕ ਆ, ਸੀਸਾ ਦੇ ਦੇ ਮੈਨੂੰ
ਫਿਰ ਵੀ ਪੰਜਾਹ ਮੀਟਰ ਆ, ਆ ਗਿਆ ਉਹ ਉੱਥੇ ਤੇ ਖੰਭਾ, ਪੰਜਾਹ ਮੀਟਰ ਤਾਂ ਆ ਗਿਆ।
ਹੈ। ਨਾ ਪੰਜਾਹ ਮੀਟਰ ਪੰਜਾਹ ਫੁੱਟ
ਆਹੋ ਪੰਜਾਹ ਫੁੱਟ।
ਆ ਉਹ ਖੰਭਾ ਉਰੇ ਖੜਾ ਤਾ
ਉਹ ਤਾਂ ਬਾਈ
ਉਹ ਤਾਂ ਪਿੱਛੇ ਹੀ ਉਹ ਖੂੰਜੇ 'ਚ
ਆ ਕੱਢ ਗਏ ਉਹ।
ਪਤਾ ਨਹੀਂ ਜੀ ਲੰਘ ਗਏ,
ਉੱਥੇ ਤੇ ਚੱਕ ਕੇ ਉਰੇ ਮਾਰਿਆ। ਹਿਸਾਬ ਲਾ ਲਓ ਵੀ ਕਿ
ਪਤਾ ਨਹੀਂ ਕਿਆ ਹੋਇਆ ਕਿਆ ਨਹੀਂ, ਦੇਖ ਲਓ।
ਆ ਤਾਰਾਂ ਵੀ ਘੁੰਮ ਗਈਆਂ,
ਤਾਰਾਂ ਵੀ ਘੁੰਮੀਆਂ ਪਈਆਂ,
ਲਾਈਟ ਵੀ ਨਹੀਂ ਆਉਣੀ ਦੋ ਦਿਨ ਜਿਹੜੇ ਹਿਸਾਬ।
ਕੋਈ ਪਤਾ ਨਹੀਂ।
ਆਹ ਤਾਂ ਖੰਭਾ ਇੱਕ ਪੀਸ ਆ ਪਿਆ, ਇੱਕ ਪੀਸ ਆ ਪਿਆ,
ਹੂੰ ਇੱਕੋ ਖੇਤ ਪਿਆ, ਚਾਰ ਪੀਸ ਕਰਤੇ, ਇੱਕ ਦੋ ਤਿੰਨ ਚਾਰ ਪੰਜ ਪੀਸ ਕਰਤੇ।
ਆ ਵੀ ਦੇਖ ਲਾ,
ਇਹ ਨਹੀਂ ਟੁੱਟਿਆ ਹੈਗਾ, ਦੇਖ ਲੈ ਲੈ
ਨਾਲ ਬੰਨਿਆ ਹੋਇਆ ਪੱਕਾ।
ਨਾਲੇ ਬੰਨਿਆ ਪਾਇਆ ਪੱਕਾ ਜੀ।
ਗੱਡੀ ਕੱਢ ਲੈ ਗਿਆ ਨਾ
ਗੰਨਾ ਸਾਲਾ ਵਧੀਆ ਮੋਟਾ, ਕਿਤੇ ਗੰਨੇ ਤੇ ਨਹੀਂ ਰੋਕ ਲਈ ਗੱਡੀ ਕਾ।
ਗੰਨਾ ਅਠਾਰਾਂ ਏ
ਅਠਾਰਾਂ ਸ਼ੁਕਰ ਕਰ ਗੰਨੇ ਦੇ ਵਿੱਚ ਨੂੰ ਨਾ ਲੰਘ ਗਈ।
ਮੇੜੇ ਨੇ ਰੋਕ ਲਈ ਤੇਰੇ ਨੇ ਤਕੜਾ ਦਾ।
ਦੇਤਾ ਸਹੀ,
ਹੂੰ
ਚੱਲ ਇੰਨਾ ਸ਼ੁਕਰ ਕਰ ਕਹਿੰਦੇ ਉਹਨਾਂ ਦਾ ਬਚਾਅ ਹੋ ਗਿਆ।
ਚੱਲ ਵਧੀਆ।
ਪਤਾ ਲੱਗਿਆ ਕੌਣ ਤੇ ਕੌਣ ਨਹੀਂ ਹੁਣ
ਆ ਪਲੇਟ ਵੀ ਆ ਪਈ ਆ ਬਲੈਰੋ ਗੱਡੀ ਦੀ, ਜਾਣੀ ਕਿ ਇੰਨਾ ਕੁ ਪਤਾ।
ਹੈ। ਆਪਾਂ ਨੂੰ ਪੰਗਾ ਖੜਾ ਹੋ ਗਿਆ, ਤਾਰਾਂ ਨੀਵੀਆਂ ਹੋ ਗਈਆਂ ਹੁਣ,
ਆਹ ਗੰਨਾ ਕੱਢਣਾ ਔਖਾ ਹੋ ਜਾਣਾ।
ਗੰਨਾ ਕੱਢਣਾ ਔਖਾ ਹੋ ਜਾਣਾ ਹੁਣ, ਕਸਾਉਣੀਆਂ ਪੈਣੀਆਂ ਨਹੀਂ, ਖੰਭਾ ਕਢਾਉਣਾ ਪੈਣਾ ਹੋਰ।
ਲੱਦ ਲੱਦੀ ਹੋਈ ਗੱਡੀ ਜਿਕਣਾ ਆਪਾਂ ਲੱਦੀ ਹੋਈ ਪਰਚੀ ਨਹੀਂ ਨਿਕਲਣੀ।
ਲੱਦੀ ਹੋਈ ਪਰਚੀ ਕਿਤੇ ਨਾ ਕਿਤੇ ਡੰਡਾ ਲਾਉਣਾ ਪੈਂਦਾ ਹਰੇਕ ਵਾਰੀ ਘੋੜਾ ਕੱਟ ਕੇ, ਤਾਂ ਔਰ ਇਹਨੂੰ ਗੰਨਾ ਨਿਕਲਦਾ।
ਹੂੰ ਚੱਲ ਦੇਖਦੇ ਆ।
ਚੱਲ ਦੇਖਦੇ ਆ, ਨਹੀਂ ਬਾਂਸ ਕੱਢਾਂਗੇ ਉਰੇ, ਮੋਟਰ 'ਤੇ ਬਾਂਸ ਪਏ, ਬਾਂਸੇ ਕੱਟ ਦੇਣਾ ਲੱਕੜੀ ਦਾ।
ਹੂੰ ਬਾਂਸ ਪਿਆ ਜਿਹੜਾ ਮੋਟਰ ਪਾ ਉਹੀ। ਹੂੰ ਚਲੀਏ।
ਚੱਲ ਮਿਲੋ ਜੀ ਮਿੱਠੂ ਭਰਾ ਨੂੰ, ਕਿੱਦਾਂ ਠੀਕ ਆ?
ਸਤਿ ਸ੍ਰੀ ਅਕਾਲ ਜੀ। ਵਧੀਆ।
ਮੀਂਹ ਪਵਾਤਾ ਫਿਰ?
ਮੀਂਹ ਪੈ ਗਿਆ, ਉਨੀ ਗਰਮੀ ਹੋ ਗਈ ਦੁੱਗਣੀ।
ਹੂੰ ਚੱਲ ਕੋਈ ਨਹੀਂ।
ਆ ਦੇਖ ਲੈ ਤੇਰੇ ਸਾਹਮਣੇ ਭਿੱਜਿਆ ਪਿਆ,
ਹੂੰ ਅੱਜ ਮੇਰੇ ਬੰਨ ਗਏ, ਉਹ ਮੇਰੇ ਵੀ ਬੰਨ ਗਏ ਪਿੱਛੇ ਤੇ ਮੈਂ ਗਿਆ ਵਾ ਤਾਂ
ਨੇੜੇ ਬੰਨ ਕੇ ਦੇਖ ਲੈ। ਮੈਂ ਵੀ ਹੁਣੀ ਦੇਖਿਆ ਆ ਕੇ।
ਆ ਵੀ ਬੰਨ ਗਏ ਇੱਧਰ।
ਹੂੰ ਵਿਹਲੇ ਹੋਣੇ ਆ ਜਿਹੜੇ ਬੁੱਢੇ ਬੋਰੇ ਵਾਲੇ ਬੰਨ ਗਏ।
ਚੱਲ ਨਾ ਬੇਲੇ ਤਾਂ ਨਹੀਂ ਆਹੀ ਦੱਸੇ ਵਾਲੇ।
ਅੱਛਾ ਆਹ ਬੰਨ ਕੇ ਗਏ।
ਹੂੰ ਉਹਦੇ ਗੱਡੀ ਆਈ ਪਤਾ ਨਹੀਂ ਦੇਖ ਲੈ ਕਿਹੜੇ ਹਿਸਾਬ ਦਾ ਵੱਜੀ ਵੀ ਆ।
ਮੈਂ ਤਾਂ ਆਪ ਆ ਕੇ ਬਾਉਣ ਦੇਖੀ ਆ, ਖੰਭਾ ਦੇਖ ਲੈ ਤੂੰ, ਗੱਬੇ ਤੇ ਤੋੜਿਆ ਪਿਆ।
ਮੈਂ ਤਾਂ ਆਪ ਦੇਖਾਂ ਵੀ ਖੰਭੇ ਨੂੰ ਵੀ ਕਿਹੜੇ ਹਿਸਾਬ ਦਾ ਟੁੱਟਿਆ ਪਿਆ, ਦੇਖ ਲੈ
ਤੇਰਾ ਮੇੜਾ ਜਿਹਾ ਵੀ ਸਿੱਟਿਆ ਪਿਆ ਇੱਕ।
ਖੰਭਾ ਤਾਂ ਉਹ ਲਿਜਾ ਕੇ ਸੜਿਆ ਪਿਆ ਵੀਹ ਫੁੱਟ ਪਰ। ਹੋ
ਖੰਭੇ ਨੇ ਰੋਕ ਲਈ, ਨਹੀਂ ਤਾਂ ਗੱਬੇ ਤੇ ਗੰਨੇ, ਗੰਨੇ ਦੇ ਗੱਬੇ ਹੋਣਾ ਤਾਂ।
ਚਾ ਕੋਈ ਨਹੀਂ, ਗੰਨੇ ਦਾ ਤਾਂ ਕੋਈ ਨਹੀਂ ਬੇੜਾ ਵਾਲੇ ਆਪ ਉਹਨਾਂ ਦੀ ਗੱਡੀ ਤਾਂ ਵੱਜ ਜਾਂਦੀ ਜਾਂ ਆਪ ਵੱਜ ਜਾਂਦੇ ਜਿਹੜੇ ਵੀ ਹੈਗੇ ਤੇ ਪਤਾ ਨਹੀਂ।
ਗੱਡੀ ਬਲੈਰੋ ਕਹਿੰਦੇ ਵੱਜੀ ਹੈ ਨਾ,
ਮੈਂ ਤਾਂ ਉਰੇ ਹੈ ਨਹੀਂ ਤਾਂ ਅੱਜ ਹੁਣ ਆਇਆ ਮੈਂ।
ਮੈਨੂੰ ਵੀ ਦੱਸਦਾ ਹੀ ਤਾਂ ਕੋਈ, ਕਹਿੰਦਾ ਬਲੈਰੋ ਤੀ।
ਹੂੰ ਉਹੀ ਤਾਂ ਚੱਕਰ, ਮੈਂ ਤਾਂ ਆਪ ਦੇਖ ਕੇ ਮੰਨੂ ਸਾਹਿਬ ਮਖੌਲ ਕਰੀ ਗਏ ਸਾਹਿਬ ਜਦੋਂ ਕਹਿੰਦੇ ਤੇਰੇ ਖੰਭਾ ਪੱਟ ਲੈ ਗਏ। ਵੀਡੀਓ ਕਾਲ ਕਰੀ, ਕਹਿੰਦਾ ਤੇਰਾ ਖੰਭਾ ਗਾਇਬ ਹੋ ਗਿਆ। ਮੈਂ ਕਿੱਥੇ ਨੂੰ ਲੈ ਕੇ? ਕਹਿੰਦਾ ਅਸੀਂ ਉੱਥੇ ਲਾ ਲਿਆ ਜਾ ਕੇ ਸੈਲਰ ਪਰ।
ਹਾਂ,
ਕਹਿੰਦਾ ਸਾਨੂੰ ਚਾਹੀਦਾ ਤਾਂ, ਕਹਿੰਦਾ ਬਿਜਲੀ ਵਾਲਾ ਅਫਸਰ ਆਇਆ ਤਾਂ ਉਹਨੇ ਕਿਹਾ ਵੀ ਆ ਖੰਭਾ ਪੱਟ ਲੈ ਜਾਓ, ਵਾਧੂ ਆ ਉਰੇ। ਮੈਂ
ਇਹ ਪੱਚੀ ਸੌ ਰੁਪਏ ਦੇ ਕੇ ਕਢਾਇਆ ਤਾਂ ਮੈਂ।
ਮੈਂ ਕਿਹਾ ਭਾਈ ਚਲੋ ਕੋਈ ਨਹੀਂ, ਲੈ ਜਾਓ ਤੁਸੀਂ ਜੇ ਤੁਹਾਨੂੰ ਚਾਹੀਦਾ, ਪਰ ਮੈਂ ਕਿਹਾ ਚੰਗੀ ਗੱਲ ਨਹੀਂ ਯਾਰ ਇਹ ਵੀ ਤੁਸੀਂ ਮੇਰਾ ਪੱਚੀ ਸੌ ਰੁਪਏ ਲੱਗਿਆ, ਮੈਂ ਪੱਚੀ ਸੌ ਦਾ ਖੰਭਾ ਲਿਆਇਆ ਤਾਂ ਮੈਂ ਕਿਹਾ ਮੁੱਲ ਆਪਣਾ ਹੈ ਤਾਂ ਮੈਂ ਕਿਹਾ ਮੈਂ ਆ ਕੇ ਆਪਣਾ ਲੈਣਾ, ਮੈਂ ਤਾਂ ਆਪਣਾ ਲਿਆਂਦਾ ਵਾ, ਬਿਜਲੀ ਵਾਲਿਆਂ ਦਾ ਨਹੀਂ ਹੈਗਾ।
ਨਾਲੇ ਊਂ ਵੀ ਔਖਾ ਹੁੰਦਾ ਉੱਥੇ ਗੰਨਾ ਕੱਢਣੇ ਨੂੰ।
ਮੈਂ ਕਿਹਾ ਉਹ ਹਾਂ ਮੈਂ ਕਰਾਲੀ ਤੇ ਲਿਆਇਆ ਤਾਂ, ਮੈਂ ਕਿਹਾ ਮੈਂ ਆਪਣਾ ਲਿਆਂਦਾ ਵਾ, ਬਿਜਲੀ ਵਾਲਿਆਂ ਦਾ ਕੋਈ ਨਹੀਂ ਹੈਗਾ ਉਹ।
ਹੂੰ
ਤਾਂ ਮੈਂ ਕਹਿੰਦਾ ਕੋਈ ਨਹੀਂ ਆ ਕੇ ਦੇਖ ਲਈ, ਕਹਿੰਦਾ ਅਸੀਂ ਤਾਂ ਫਾਰਮੂਲੇ ਜਾ ਕੇ ਲਾਤਾ।
ਹੂੰ
ਮੈਂ ਚੱਲ ਕੋਈ ਨਹੀਂ ਭਾਈ, ਉਹਨੇ ਵੀ ਕਹਿ ਦਿੱਤਾ ਮੈਨੂੰ, ਹਰਸ਼ ਵੀ ਨੇ ਵੀ ਉੱਕਣੀ ਕਹੀ ਗਏ ਸਾਰੇ ਗੱਲਾਂ ਐਨ ਮਿਲਾਏ ਉਹਨੇ ਸੁਰ।
ਹੂੰ
ਮੈਨੂੰ ਫੋਨ ਕਰਿਆ ਕਿ ਮੈਂ ਗਿਆ ਵਾ ਤਾਂ ਬਾਹਰ, ਮੈਂ ਹਾਂ ਉਰੀ ਖੜੇ ਫੋਨ ਵੀਡੀਓ ਕਾਲ ਕਰੀ ਵੀ, ਕਹਿੰਦਾ ਉਹਦੇ ਤੇਰਾ ਖੰਭਾ ਹੈ ਨਹੀਂ, ਲੈ ਕੇ ਕਹਿੰਦੇ ਅਸੀਂ।
ਨਾ ਉਰੀ ਖੜੇ ਕਰਦੇ ਤੇ। ਹੂੰ
ਮੈਂ ਚੱਲ ਲੈ ਜਾਓ ਭਾਈ ਹੁਣ, ਜਾਂ ਮੋਰੇ ਹੈ ਨਹੀਂ, ਮੈਂ ਕੀ ਕਰ ਸਕਦਾ ਹੁਣ।
ਪੱਟ ਲਿਆ ਪੱਟ ਲਿਆ ਗਿਆ।
ਮੈਂ ਉਹ ਪੱਟ ਲਿਆ ਪੱਟ ਲਿਆ, ਹੁਣ ਤਾਂ ਆ ਕੇ ਕਾਰਵਾਈ ਕਰੂੰਗਾ ਤੇਰੇ ਕੋਲ ਜਿਹੜੀ ਹੋਊਗੀ। ਜਦ ਆ ਕੇ ਇੱਥੇ ਘਰਾਂ ਗਿਆ, ਮੈਂ ਕਿਹਾ ਵੀ ਚੱਲ ਪੱਟ ਲੈ ਕੇ ਘਰ ਘੁਰ ਤੇ ਜਮਾ ਆਇਆ ਚਾਹ ਪਾਣੀ ਪੀ ਕੇ, ਹੁਣ ਜੇ ਦੇਖਿਆ ਤੇ ਤਾਰੇ ਤੇ ਪਤਾ ਲੱਗਿਆ, ਤਾਰਾ ਕਹਿੰਦਾ ਖੰਭਾ ਉਹਦਾ ਹੋ ਪਿਆ।
ਹੂੰ
ਮੈਂ ਯਾਰ ਲੈ ਲਓ
ਖੰਭੇ ਦੇ ਦੋ ਕਰੇ ਪਏ ਆ।
ਖੰਭੇ ਸਾਲੇ ਦੋ ਕਰੇ ਪਏ।
ਇੱਕ ਹੋਰ ਕੰਮ ਹੋ ਗਿਆ ਤਾਂ ਉਹ ਗੰਨੇ ਨੂੰ ਅੱਗ ਲੱਗ ਚੱਲੀ ਤੀ।
ਆਹੋ ਕਿਸੇ ਨੇ ਅੱਗ ਲਾਈ ਵੀ ਤੇ ਉੱਥੇ ਤੂੰ ਕਹਿੰਦਾ
ਹਾਂ ਯਾਰ ਇਹ ਕੱਢਣਾ ਮੈਂ ਐ ਲਟਾ ਲਟ ਵਾਲੇ ਪੂਰੀ ਅੱਗ ਬਲਦੀ ਤੀ ਐਨ।
ਹੂੰ
ਉਹਦਾ ਕੁਦਰਤੀ ਟਾਈਮ ਪਰ ਆ ਗਿਆ ਵੀ ਜੇ ਹਵਾ ਹੁਵਾ ਚੱਲ ਪੈਂਦੀ ਗੰਨੇ ਨੂੰ ਲੱਗ ਜਾਣੀ ਸੀ।
ਤੇ ਗੰਨੇ ਕਿ ਨਹੀਂ ਲੰਘ ਗਈ ਤੀ।
ਗੰਨੇ ਵੀ ਸੁੱਕੇ ਪਏ ਆ, ਰੇਤਾ ਇੱਕ ਉਹ।
ਹਾਂ ਪਰ ਆ ਹੁਣ ਉਹ ਤੇ ਬਾਅਦ ਮੀਂਹ ਪੈ ਗਿਆ ਫੇਰ।
ਹਾਂ ਜਦੇ ਬਾਅਦ ਦਸ ਮਿੰਟ ਬਾਅਦ ਮੀਂਹ ਆ ਗਿਆ।
ਹੂੰ ਗਰਮੈਸ਼ ਦੇਖ ਲੈ।
ਉਹ ਵੀ ਉਨੀ ਗਰਮੀ ਹੋ ਗਈ।
ਹਾਂ ਮੈਂ ਤਾਰੇ ਨੇ ਪੁੱਛਿਆ, ਮੈਂ ਬੰਦੇ, ਕਹਿੰਦਾ ਬੰਦੇ ਤਾਂ ਠੀਕ ਹੈ, ਬਚਾਓ ਉਹਨਾਂ ਦਾ।
ਹਾਂ
ਕਹਿੰਦਾ ਹੱਥੋਂ ਤੋਂ ਘੁੰਮ ਗਿਆ ਗੱਡੀ ਨੂੰ ਕਿਤੇ। ਮੈਂ ਚੱਲ ਹਾਂ ਬਚਾਓ ਤਾਂ ਹੋ ਗਿਆ।
ਪੁਲਿਸ ਵਾਲੇ ਲੈ ਗਏ ਫਿਰ ਚੱਕ ਕੇ।
ਗੱਡੀ ਤਾਂ ਲੈ ਗਏ ਹੋਣੇ ਆ,
ਬਾਅਦ ਚ ਵੀ ਦੋ ਫਿਰਦੇ ਤੇ ਫੋਨ ਫੋਨ ਕਰਕੇ ਆਉਣਾ ਕਿਸੇ ਦਾ ਮਤਲਬ।
ਲੈ ਗਏ ਹੋਣੇ, ਪਤਾ ਨਹੀਂ।
ਵੱਜੀ ਖੰਭੇ 'ਚ ਹੈ ਨਾ, ਹੋਰ ਕਾਸੇ ਤਾਂ ਨਹੀਂ ਵੱਜੀ।
ਹੋਰ ਨਹੀਂ ਕਾਸ਼ ਵੀ ਖੰਭਾ ਦਾ ਟਾਇਰ ਖੜਾ ਦਾ ਕੋਲ ਤਾਰੇ ਦਾ।
ਆਹੋ ਟਾਇਰ 'ਚ ਵੀ ਖੰਡਾਤੇ ਮੈਨੂੰ ਲੱਗਦਾ।
ਇਹਨਾਂ ਮੈਂ ਪੰਜ ਫੁੱਟ ਪਿੱਛੇ ਤਾਂ ਰਸਤੇ ਨੂੰ ਉਤਰ ਜਾਂਦੀ, ਸਿੱਧਾ ਗਾਹਾਂ ਜਾ ਕੇ ਖੜਨਾ ਤਾਂ।
ਆਹ ਪਹੀ ਬਣਾਈ ਵੀ ਸਪੈਸ਼ਲ ਗਏ
ਪਹੀ ਬਣਾਈ ਵੀ ਦੀ ਸਪੈਸ਼ਲ, ਉਹ ਗਾਹਾਂ ਜਾ ਕੇ ਖੇਤ 'ਚ ਖੜ ਜਾਣਾ ਤਾਂ।
ਨਾਲੇ ਸਾਨੂੰ ਗੰਨੇ ਵਾਲਾ ਸੌਖਾ ਹੋ ਜਾਣਾ। ਹੁਣ ਤਾਰ ਫੇਰ ਲਮਕ ਗਈ,
ਹੁਣ ਤਾਰ ਫੇਰ ਲਾਂ ਕਿ ਹੀਲਾ ਫੇਰ ਕਰਨਾ ਪੈਣਾ ਕੋਈ ਖੰਭੇ ਦਾ।
ਫੇਰ ਬਾਂਸ ਬਾਂਸ ਪਿਆ।
ਬਾਂਸ ਤਾਂ ਹੈਗਾ ਹੀ ਨਹੀਂ, ਖੰਭੇ ਦਾ ਹੀਲਾ ਕਰਾਂਗੇ ਕੋਈ, ਲੱਭਦੇ ਆ ਕਿਤੇ ਖੜਾ ਹੋਊਗਾ।
ਸਪਰੇਅ ਵਾਲਾ ਭਈਆ ਵਿਚਾਰਾ ਰੋਜ਼ ਆ ਜਾਂਦਾ, ਮੀਂਹ ਆ ਜਾਂਦਾ।
ਤੁਸੀਂ ਤਾਂ ਸਵੇਰੇ ਖੜੇ ਕਰਾਉਂਦੇ, ਉਦੋਂ ਵੀਰ ਕਰਾ ਗਿਆ,
ਬਾਊ ਤੇ ਬਾਅਦ ਜਦੇ ਮੀਂਹ ਪੈ ਗਿਆ ਉਹਦਾ ਵੀ।
ਉਹਦਾ ਰਾਤ ਨੂੰ ਪਿਆ, ਫਿਰ ਵੀ ਚਾਰ ਪੰਜ ਘੰਟੇ ਲੰਘ ਗਏ, ਇੰਨੇ ਬਹੁਤ ਆ।
ਉਦਣ ਮੈਂ ਸਵੇਰੋਂ ਭਈਆ ਕਹਿੰਦਾ ਸ਼ਾਮ ਨੂੰ ਕਰੂੰਗਾ, ਸ਼ਾਮ ਨੂੰ ਕੱਲ ਦੇਖ ਲੈ ਮੀਂਹ ਪੈਂਦਾ ਤਾਂ।
ਜੇ ਚਾਰ ਪੰਜ ਘੰਟੇ ਲੰਘ ਗਏ ਨਾ ਉਹ ਵੀ ਬਹੁਤ ਆ।
ਅੱਜ ਸਵੇਰੇ ਫੇਰ ਨਹੀਂ ਆਇਆ, ਹੁਣ ਫੇਰ ਮੀਂਹ ਪੈ ਗਿਆ।
ਹੂੰ
ਹੁਣ ਹੋ ਸਕਦੀ ਜੇ ਕਰਾਉਣੀ ਹੋਵੇ।
ਹੂੰ ਹੁਣ ਨਹੀਂ ਫਾਇਦਾ, ਹੁਣ ਮੀਂਹ ਪੈ ਕੇ ਹਟਿਆ, ਫੇਰ ਰਾਤ ਨੂੰ ਪਾਉਂਗਾ।
ਹੁਣ ਭਈਆ ਲੱਭਣ,
ਗਰਮੈਸ਼ ਤਾਂ ਦੇਖ ਲੈ
ਭਈਆ ਵੀ ਨਹੀਂ ਲੱਭਣਾ ਹੋਣਾ ਖਬਰ ਕਿੱਧਰ ਨੂੰ।
ਭਈਆ ਤਾਂ ਮੋਟਰ ਪਰੇ ਬੈਠਾ, ਪਰ ਹੁਣ ਗਰਮੈਸ਼ ਤਾਂ ਦੇਖ,
ਹੂੰ ਫੇਰ ਆ ਜਾਣਾ ਰਾਤ ਨੂੰ ਮੈਨੂੰ ਲੱਗਦਾ।
ਇਹਨੇ ਫੇਰ ਆ ਜਾਣਾ ਰਾਤ ਨੂੰ।
ਰਾਤ ਵੀ ਪੈਂਦਾ ਤਾਂ ਮੀਂਹ ਤਾਂ।
ਹਾਂ ਸਾਰੀ ਰਾਤ ਤਾਂ ਪਈ ਆ, ਤੁਮ ਪਈ ਆ ਜਾਂ ਹੌਲੀ ਹੌਲੀ ਪਿਆ ਥੋੜਾ ਹੀ ਆ।
ਹੂੰ
ਆਹ ਚੱਕਰ ਆ, ਆਹ ਬੰਨ ਕੇ ਨਹੀਂ ਗਏ ਪਤੰਦਰ।
ਇਹ ਵੀ ਕਿਹਾ ਪਤਾ।
ਇਹ ਵੀ ਗਿਆ ਤਾਂ ਮੈਂ ਡਬਲ ਕਰ ਦਿਓ, ਫੁੱਲ ਤਾਂ ਗਏ ਮੇੜੇ।
ਆਹੋ ਹਾਂ, ਸੁੱਕ ਕੇ ਜਿਹੜਾ ਆਗ ਸੁੱਕ ਗਿਆ ਨਾ, ਉਹਨੇ ਕਰਕੇ ਖੁੱਲੀ ਜਾਂਦਾ।
ਹੂੰ ਹੁਣ ਆਗ ਸੁੱਕਣਾ ਹੀ ਆ ਹੇਠਾਂ ਤਾਂ। ਆਪਣੇ ਕਹਿੰਦਾ ਬਿਮਾਰੀ ਘੱਟ ਆ, ਇੱਧਰ ਗੰਨੇ ਨੂੰ ਬਿਮਾਰੀ ਬਹੁਤ ਆ, ਕਰਾਲੀ ਕਿ ਨਹੀਂ
ਉਹ ਕਿਰਤਾ ਇੰਨੇ ਗੰਨੇ ਤਕੜੇ ਵੀ ਨਹੀਂ ਹੈ ਉਧਰ ਮੈਂ ਦੇਖਿਆ।
ਮੋਰਿੰਡੇ ਕਿ ਨਹੀਂ ਬਿਮਾਰੀ ਬਹੁਤ ਆ। ਆਪਣੇ ਕਿ ਨਹੀਂ ਹੈਗੀ, ਆਪਣੇ ਕਹਿੰਦਾ ਇੱਕ ਦੋ ਕੁ ਦੇ ਗੰਨੇ ਨੂੰ ਇਹ ਆ। ਜੱਗੇ
ਆਪਾਂ ਤਾਂ ਕਿਸੇ ਕਿਸੇ ਉਹ ਵੀ ਅਠੱਤੀ ਅਠੁੱਤੀ ਨੂੰ ਜ਼ਿਆਦਾ
ਹਾਂ, ਜੱਗੇ ਦੇ ਆ ਥੋੜੀ ਜਿਹੀ ਅਠਾਰਾਂ ਨੂੰ।
ਅਠਾਰਾਂ ਨੂੰ ਵੀ ਹੈਗੀ।
ਹਾਂ, ਜੱਗੇ ਦੇ ਅਠਾਰਾਂ ਨੂੰ ਆ, ਹੋਰ ਨਹੀਂ ਕਿਸੇ ਦੀ ਵੀ ਹੈਗੀ।
ਉਹ ਐਤਕੀ ਥੋੜੀ ਸਭ ਕਾਸੇ ਨੂੰ ਬਿਮਾਰੀ ਆ, ਜੀਰੀ ਨੂੰ ਵੀ ਆਈ ਗਈ, ਮੀਂਹ ਨਹੀਂ ਪਿਆ।
ਮੌਸਮ ਉਹੀ ਚੱਕਰ ਆ, ਮੌਸਮ ਮੀਂਹ ਨਹੀਂ ਨਾ ਜ਼ੋਰ ਗੱਲ ਪਿਆ।
ਹੂੰ
ਜਿਹੜਾ ਮੀਂਹ ਨੇ ਕੰਮ ਕਰਨਾ ਉਹ ਮੀਂਹ ਨਹੀਂ ਕਰਨਾ।
ਤਾਂ ਹੀ ਉਹ ਉਹ ਵੀ ਸੁੱਕੀ ਜਾਂਦੇ ਦੇਖ ਲੱਗਣ ਜੀਰੀ ਚ ਵੀ।
ਹੂੰ ਆਹੀ ਚੱਕਰ ਆ। ਚੱਲ ਕੱਲ੍ਹ ਨੂੰ ਕਰਾ ਦੀ ਸਪਰੇਅ ਹੁਣ,
ਦੇਖਦੇ ਚੱਲ ਕੱਲ ਨੂੰ ਕਰਾਉਣੀ ਪੈਣੀ ਆ ਹੁਣ ਤਾਂ, ਕਰਾਉਣੀ ਤਾਂ ਪੈਣੀ ਆ, ਸੁੱਕਦੀਆਂ ਬੱਲਾਂ ਜੀਆਂ ਦੇਖ ਹੁਣ।
ਕਰਾ ਦੀ ਜ਼ਰੂਰ, ਬਹੁਤ ਸੁੰਡੀ ਪਈ ਵੀ ਆ। ਅਸੀਂ ਆ ਹੁਣ ਦੇਖਿਆ ਤਾਂ ਸਵੇਰੇ ਮੈਂ ਭੋਲੂ ਨੇ ਬਹੁਤ ਸੁੰਡੀ ਆ,
ਹਾਂ ਮੁੰਜਰਾਂ ਜੀ ਸਾਰੀਆਂ ਗਲੀਆਂ ਉੱਪਰ ਤੇ ਸੁੱਕੇ ਗਏ ਦਾਣੇ ਪੈਂਦੇ ਹੀ ਨਹੀਂ ਹੈਗਾ।
ਉਹ ਵੜਤਾ ਗੋਬ ਨੇ ਉਹ।
ਹੂੰ ਵਧੀਆ ਰਿਹਾ, ਪਹਿਲਾਂ ਕਰਾ ਗਿਆ, ਵਧੀਆ ਰਿਹਾ।
ਮੈਂ ਉਦੋਂ ਕਰਾ ਗਿਆ, ਵਧੀਆ ਰਿਹਾ। ਮੈਂ ਹਫਤਾ ਪਹਿਲਾਂ ਕਰਾ ਗਿਆ। ਹਾਂ ਮੇਰੇ ਹਾਂ ਉਹ ਹੈਗੀ, ਉਹ ਮਰ ਮਰ ਗਈ ਸੁੰਡੀ।
ਤੇਰੇ ਵੀ ਹੈਗੀ ਕਿਤੇ ਕਿਤੇ। ਹੂੰ
ਇਹ ਪਤਾ ਕੀ ਗੱਲ ਆ, ਜਿਹੜੀ ਗੋਬ ਅੱਜ ਵੱਢ ਹੋਈ ਆ ਉਹ ਦਸ ਦਿਨ ਬਾਅਦ ਪਤਾ ਲੱਗਦਾ ਕਿਤੇ।
ਉਹੀ ਆ, ਬਾਅਦ ਚ ਲੈ ਲਓ, ਕਿਹੜਾ ਜਦੇ ਦਿਖ ਜਾਣਾ ਆਪਾਂ ਨੇ।
ਹਾਂ ਜਦੇ ਨਹੀਂ ਦੇਖਦੇ। ਹੁਣ ਮੇਰੇ ਮੈਂ ਅੱਜ ਕੱਲ੍ਹ ਅਸੀਂ ਫੋਲ ਕੇ ਦੇਖੀ ਸੁੰਡੀ ਮਰੀ ਵੀ ਆ, ਤੁਹਾਡੇ ਸੁੰਡੀ ਸਾਲੀ ਐ ਭੱਜੀ ਫਿਰਦੀ ਦੌੜ ਲਾਉਂਦੀ
ਇਹਨੇ ਕਿਉਂ ਕਰਿਆ ਇਹਨੇ ਉਦੋਂ ਦਾ ਹੈ ਵੀ ਸੁੱਕਾ ਹੀ ਪਿਆ ਦਾ। ਸਪਰੇਅ ਕਰਾ ਦਿੰਨੇ ਆ ਚੱਲ,
ਹਨਾ, ਜ਼ਰੂਰੀ ਆ। ਇੱਕ ਜੇ ਨਾ ਹੁੰਦੀ ਸੁੰਡੀ ਫੇਰ ਗੱਲ ਵੱਖਰੀ ਸੀ, ਹੁਣ ਜਾਂ ਹੈ ਉਹ ਸੁੰਡੀ ਇਹ ਤਾਂ ਕਰਾਉਣੀ ਪੈਣੀ ਆ।
ਉਹ ਤਾਂ ਹੈ, ਉਹ ਉਹ ਤਾਂ ਕਰਾਉਣੀ ਓ ਪੈਣੀ ਆ। ਇਹਦਾ ਕਿਹੜੇ ਮੀਂਹ ਨਾਲ ਆਇਆ ਵੀ ਮੀਂਹ ਨਾਲ ਝੜ ਜਾਣੀ ਜਾਂ ਕੁਛ ਹੋਰ।
ਹੁਣ ਤਾਂ ਫੇਰ ਮੋਟਰਾਂ ਦੀ ਲਾਈਟ ਵੀ ਨਹੀਂ ਆਉਣੀ ਦੋ ਦਿਨ, ਜਿੰਨਾ ਚਿਰ ਤਾਰਾਂ ਨਹੀਂ ਸਵਾਰਦੇ।
ਕਾਹਤੇ
ਜੁੜੀਆਂ ਤਾਂ ਪਈਆਂ।
ਤਾਰ ਆਹ ਜੁੜ ਗਈਆਂ, ਮੈਂ ਨਹੀਂ ਧਿਆਨ ਦਿੱਤਾ ਇਹਨੂੰ, ਮੈਂ ਕਿਹਾ ਕਿਤੇ ਖੰਭਾ ਹੀ ਗਿਰਿਆ ਕੱਲਾ।
ਹਾਂ ਦੇਖ ਲੈ, ਨਾ ਨਾ ਤਾਰਾਂ ਵੀ ਇਕੱਠੀਆਂ ਕਰੀਆਂ ਪਈਆਂ। ਹੁਣ ਤਾਂ ਦੋ ਦਿਨ ਦੀ ਨੀਚੋਂ ਆ।
ਚੱਲ ਦੇਖਦੇ, ਨਾਲੇ ਖੰਭਾ ਲਿਆਉਣਾ ਪੈਣਾ ਕਿਤੇ ਤੇ।
ਅੰਬੇ ਦਾ ਹੀਲਾ ਚੱਲ ਕਰਦੇ ਜੇ ਹੋਊਗਾ, ਨਹੀਂ ਹੋਊਗਾ ਐ ਤਾਂ ਚੱਲੀ ਜਾਣਾ
ਨਹੀਂ ਲੱਕੜੀ ਨਹੀਂ ਬਾਹਰ ਲੈਣਾ, ਲੱਕੜੀ ਵਾਲੇ ਕਰ ਦਈਏ।
ਆ, ਬਾਸੇ ਕੱਢ ਦੇਣਾ, ਨਹੀਂ ਹੋਰ ਕਿਆ ਕਰਨਾ ਹੁਣ।
ਪਪੂਲਰ ਵੱਢ ਕੇ ਆਏ, ਉਹਦੇ ਬਾਅਦ ਤਿੰਨ ਡੰਡੇ ਲਾ ਦੇਣੇ ਉੱਥੇ।
ਤਾਰਾਂ ਤਾਂ ਚੱਕਣੀਆਂ ਪੈਣੀਆਂ, ਨਹੀਂ ਗੰਨੇ ਨੂੰ ਤੰਗ ਕਰੂੰਗੀਆਂ।
ਹੂੰ ਨਹੀਂ ਫਿਰ ਬਾਂਸ ਲੈ ਕੇ ਖੜਨਾ ਪੈਣਾ ਉੱਥੇ।
ਨਹੀਂ ਗੰਨੇ ਨੂੰ ਤੰਗ ਕਰਦੀਆਂ ਬਹੁਤ।
ਉਹਦਾ ਹੈ ਉਹ ਆ
ਹੂੰ ਆਹ ਰੇਹ ਪਾਉਣਾ ਤਾਂ।
ਗੰਨੇ 'ਚ ਗੰਨਾ ਵੱਧ ਗਿਆ ਫਿਰ ਵੀ ਸੋਹਣਾ।
ਹਾਂ ਨਹੀਂ ਗੰਨਾ ਤਾਂ ਬਹੁਤ ਵੱਧ ਗਿਆ। ਸਵੇਰੇ ਫੋਨ ਆਇਆ, ਕਹਿੰਦਾ ਸਰਦਾਰ ਜੀ ਚਾਹ। ਮੈਂ ਕਿਹਾ ਤੈਂ ਮੈਨੂੰ ਕੱਲ ਦੱਸਿਆ? ਕਹਿੰਦਾ ਨਾ। ਨੌ ਵਜੇ ਫੋਨ ਕਰੇ ਚਾਹ ਨੂੰ। ਮੈਂ ਮੈਂ ਤਾਂ ਫਿਰਦਾ ਕਿਤੇ ਤੇ ਕਿਤੇ। ਮੈਂ ਹੁਣ ਨਹੀਂ ਮਿਲਣੀ ਚਾਹ ਚੂ ਤੈਨੂੰ, ਨਾ ਘਰਾਂ ਕੋਈ ਘਰ ਦੇ ਵੀ ਗਏ ਲੈ ਤੇ।
ਹੁਣ ਹਾਂ ਹੁਣ ਕਿ ਸਕੰਜਵੀ ਪੀਓਗੇ ਮੋਟਰ 'ਤੇ ਬਣਾ ਕੇ, ਕਿ ਉੱਥੇ ਗਲਗਲਾਂ ਲੱਗੀਆਂ ਮੈਂ ਤੋੜ ਦੇਣੀ ਤੇ ਸਕੰਜਵੀ ਬਣਾ ਲੈਣੀ ਸੀ, ਐ ਕਹਿਣਾ ਤੁਹਾਨੂੰ।
ਮੈਂ ਕਿਹਾ ਵੀ ਹੁਣ ਤੁਹਾਨੂੰ ਗੱਲ ਗੱਲਾਂ ਦਾ ਵੀ ਕਹਿਤਾ ਭਾਈ, ਜਿਹਨੂੰ ਚਾਹੀਦੀਆਂ ਹੋਇਆ ਨੇੜੇ ਤੇੜੇ ਵਾਲਾ ਕੋਈ ਲੈ ਜਿਓ
ਹੋਰ ਕਿਆ ਬਾਈ, ਜਿਹਨੂੰ ਚਾਹੀਦੀਆਂ ਭਰੀਆਂ ਪਈਆਂ, ਜਾਣੀ ਕਿ ਤੋੜਨੀ ਆਪ ਪੈਣੀਆਂ,
ਕੰਡਿਆਂ ਚੋਂ। ਨਹੀਂ ਚੱਲ ਤੜਾ ਦਾਂਗੇ, ਕੋਈ ਨਹੀਂ ਕੋਈ ਨਹੀਂ, ਜਿਹਨੂੰ ਚਾਹੀਦੀਆਂ ਭਾਈ ਨੇੜੇ ਤੇੜੇ ਵਾਲਾ ਅਚਾਰ ਪਾਉਣਾ ਲੈ ਜਿਓ।
ਅਸੀਂ ਨਹੀਂ ਰਿਸਕ ਲੈ ਸਕਦੇ। ਲੱਗੀਆਂ ਵੀ ਵੀ ਆ ਕਿਤੇ ਆਪਾਂ ਕਹੀ ਜਾਈਏ।
ਬਹੁਤ ਲੱਗੀਆਂ ਵੀ ਆ, ਲੈ ਅਸੀਂ ਦੇਖ ਕੇ ਆਏ ਅੱਜ ਸਵੇਰੇ, ਬਹੁਤ ਲੱਗੀ ਵੀ ਗੱਲ ਗੱਲ ਭਰਿਆ ਪਿਆ।
ਹਾਂ ਉਹ ਬੇਲ ਦੇਖ ਲੈ ਸਾਲੀ ਫੇਰ ਆ ਗਈ ਹੈ ਨਾ।
ਬੇਲ ਤਾਂ ਬਹੁਤ ਆਉਂਦੀ ਆ।
ਸਪਰੇਅ ਮਾਰਨੀ ਪੈਣੀ ਇਹਦੇ ਤੇ।
ਹੂੰ ਸਪਰੇ
ਨਹੀਂ ਫੇਰ ਇਹਨੇ ਇਹ ਚ ਚੜ ਜਾਣਾ
ਉਹਦੇ ਪਰ ਸਪਰੇ ਵੱਜਣੀ ਹੈ ਕਿ ਜੜ ਤੇ ਪੱਟ ਹੋਣੀ ਆ ਉਹ, ਨਹੀਂ ਫਿਰ ਤੇਰੀ ਦਰਖਤ ਖਰਾਬ ਹੋ ਜਾਣਾ ਜੇ ਤੂੰ ਸਪਰੇ ਮਾਰੂੰਗਾ, ਸਮਝ ਗਿਆ?
ਆ ਉਹ ਵੀ ਹੈ।
ਥੱਲੇ ਤੇ ਹੀ ਪੱਟ ਹੋਣੀ ਆ ਇਹ, ਆਹ ਚੱਕਰ ਹੈ।
ਚਾ ਦੇਖਦੇ ਆ ਫਿਰ।
ਚਲੋ ਠੀਕ ਹੈ ਜੀ, ਫਿਰ ਅੱਜ ਦੀ ਵੀਡੀਓ ਇੱਥੇ ਹੀ ਸਮਾਪਤ ਕਰਦੇ ਆ ਜੀ।
ਠੀਕ ਹੈ ਜੀ,
ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਮਿਲਦੇ ਆ ਫਿਰ ਕੱਲ੍ਹ ਨੂੰ ਕਿਸੇ ਵੀਡੀਓ 'ਚ।